ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਸੌਦਾਗਰ ਤੇ ਉਹਦੀ ਪਤਨੀ ਰਹਿੰਦੇ ਹੁੰਦੇ ਆ। ਦੋਨਾਂ ਦਾ ਆਪਸ ਦੇ ਵਿੱਚ ਬਹੁਤ ਪਿਆਰ ਹੁੰਦਾ ਹੈ। ਸੌਦਾਗਰ ਦਾ ਨਾਮ ਹੁੰਦਾ ਨੀਲ ਤੇ ਉਹਦੀ ਪਤਨੀ ਦਾ ਨਾਮ ਹੁੰਦਾ ਕਮਲ। ਜਿਹੜਾ ਸੌਦਾਗਰ ਹੁੰਦਾ ਉਹ ਕਦੇ ਵੀ ਪਰਦੇਸ ਨਹੀਂ ਗਿਆ ਹੁੰਦਾ ਤੇ ਇੱਕ ਵਾਰੀ ਉਹ ਪਹਿਲੀ ਵਾਰ ਵਪਾਰ ਕਰਨ ਲਈ ਜਦੋਂ ਪਰਦੇਸ ਜਾਣ ਲੱਗਦਾ ਤਾਂ ਉਹਦੀ ਪਤਨੀ ਕਹਿੰਦੀ ਹੈ ਕਿ ਵੀ ਤੁਸੀਂ ਪਹਿਲੀ ਵਾਰੀ ਪਰਦੇਸ ਚੱਲੇ ਹੋ, ਵੀ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੈਨੂੰ ਕਿਵੇਂ ਪਤਾ ਲੱਗੂਗਾ? ਸੌਦਾਗਰ ਆਪਣੇ ਲੱਕ ਦੇ ਨਾਲ ਹਮੇਸ਼ਾ ਇੱਕ ਛੁਰੀ ਬੰਨ੍ਹ ਕੇ ਰੱਖਦਾ ਸੀ। ਸੌਦਾਗਰ ਨੇ ਆਪਣੇ ਲੱਕ ਨਾਲੋਂ ਉਹ ਛੁਰੀ ਖੋਲ੍ਹ ਕੇ ਦਿੱਤੀ ਤੇ ਪਤਨੀ ਨੂੰ ਕਹਿੰਦਾ ਕਹਿੰਦਾ ਵੀ ਜੇ ਇਸ ਛੁਰੀ ਤੇ ਜੰਗਾਲ ਲੱਗ ਗਈ ਤਾਂ ਸਮਝ ਲਈ ਕਿ ਮੈਂ ਬਿਮਾਰ ਹਾਂ, ਤੇ ਜੇ ਇਸ ਛੁਰੀ ਤੇ ਲਹੂ ਦੀਆਂ ਬੂੰਦਾਂ ਸਿਮ ਆਈਆਂ ਤਾਂ ਤੂੰ ਸਮਝ ਲਈ ਕਿ ਮੈਂ ਮਰ ਗਿਆ। ਫਿਰ ਸੌਦਾਗਰ ਆਪਣੀ ਪਤਨੀ ਦੀਆਂ ਅੱਖਾਂ ਵਿੱਚ ਝਾਕਦਿਆਂ ਹੋਇਆ ਕਹਿੰਦਾ ਵੀ ਤੂੰ ਇੰਨੀ ਖੂਬਸੂਰਤ ਹੈ, ਪਿੱਛੋਂ ਘਰ 'ਚ ਇਕੱਲੀ ਹੋਏਂਗੀ, ਕਈ ਮੁਸੀਬਤਾਂ ਵੀ ਆ ਸਕਦੀਆਂ ਨੇ, ਵੀ ਜੇ ਤੈਨੂੰ ਕੁਝ ਹੋ ਗਿਆ ਫਿਰ ਮੈਨੂੰ ਕਿਵੇਂ ਪਤਾ ਲੱਗੂਗਾ? ਕਹਿੰਦੇ ਨੇ ਕਿ ਜਿਹੜੀ ਕਮਲ ਹੈ ਉਹ ਬੜੀ ਪਾਕ ਦਾਮਨ ਇਸਤਰੀ ਸੀ, ਤਾਂ ਉਹ ਕੀ ਕਰਦੀ ਹੈ, ਨੇੜੇ ਦੇ ਤਲਾਅ 'ਚੋਂ ਇੱਕ ਕਮਲ ਦਾ ਫੁੱਲ ਤੋੜ ਲਿਆਉਂਦੀ ਹੈ ਤੇ ਉਹਨੂੰ ਇੱਕ ਕੁੱਜੇ 'ਚ ਪਾ ਕੇ ਆਪਣੇ ਪਤੀ ਨੂੰ ਦੇ ਦਿੰਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਇਸ ਕੁੱਜੇ ਨੂੰ ਸੰਭਾਲ ਕੇ ਰੱਖੀਂ ਤੇ ਤੂੰ ਇਹਨੂੰ ਖੋਲ੍ਹ ਕੇ ਦੇਖਦਾ ਰਿਹਾ ਕਰੀਂ, ਜੇ ਫੁੱਲ ਸਲਾਮਤ ਰਿਹਾ ਤਾਂ ਸਮਝ ਲਈ ਕਿ ਮੈਂ ਵੀ ਸਲਾਮਤ ਹਾਂ। ਉਸ ਤੋਂ ਬਾਅਦ ਸੌਦਾਗਰ ਤੁਰ ਪੈਂਦਾ ਤੇ ਦੂਸਰੇ ਦੇਸ਼ ਜਾ ਕੇ ਖੂਬ ਧਨ ਕਮਾਉਂਦਾ। ਜਦੋਂ ਉੱਥੇ ਉਹ ਆਪਣਾ ਸਮਾਨ ਵੇਚ ਰਿਹਾ ਹੁੰਦਾ ਤੇ ਇੱਕ ਰਾਜ ਦਰਬਾਰੀ ਦੀ ਨਜ਼ਰ ਉਹਦੇ ਤੇ ਪੈ ਜਾਂਦੀ ਹੈ। ਉਹ ਉਹਦੇ ਤੋਂ ਸਮਾਨ ਖਰੀਦਣ ਲੱਗਦਾ ਤੇ ਉਸ ਤੋਂ ਬਾਅਦ ਰਾਜ ਦਰਬਾਰੀ ਦੀ ਨਜ਼ਰ ਨੀਲ ਕਮਲ ਤੇ ਪੈਂਦੀ ਹੈ। ਇੰਨਾ ਸੋਹਣਾ ਫੁੱਲ, ਸੱਜਰਾ ਤੇ ਖੂਬਸੂਰਤ, ਉਹ ਬੜਾ ਹੈਰਾਨ ਹੁੰਦਾ। ਉਹ ਵਪਾਰੀ ਨੂੰ ਕਹਿੰਦਾ ਵੀ ਨੀਲ ਕਮਲ ਤਾਂ ਤਲਾਅ ਦੇ ਵਿੱਚ ਖਿਲਦੇ ਨੇ ਤੇ ਇਹ ਕੁੱਜੇ 'ਚ ਕਿਵੇਂ ਖਿਲਿਆ ਪਿਆ, ਵੀ ਤੂੰ ਇਹ ਕਿੰਨੇ ਦਾ ਵੇਚਣਾ? ਸੌਦਾਗਰ ਕਹਿੰਦਾ ਵੀ ਨਹੀਂ, ਮੈਂ ਨਹੀਂ ਇਹ ਵੇਚਣਾ। ਤਾਂ ਉਹ ਕੀ ਕਰਦਾ, ਉਹ ਕੁੱਜੇ ਦੇ ਵਿੱਚ ਜਿਹੜਾ ਫੁੱਲ ਰੱਖਿਆ ਹੁੰਦਾ ਉਹਨੂੰ ਆਪਣੀਆਂ ਦੂਜੀਆਂ ਚੀਜ਼ਾਂ ਦੇ ਪਿੱਛੇ ਛੁਪਾ ਲੈਂਦਾ। ਹੁਣ ਦਰਬਾਰੀ ਨੂੰ ਸ਼ੱਕ ਹੋ ਜਾਂਦਾ। ਉਹ ਕੀ ਕਰਦਾ, ਰਾਜੇ ਦੇ ਕੋਲ ਪਹੁੰਚਦਾ ਤੇ ਉਹਨੂੰ ਜਾ ਕੇ ਸਾਰੀ ਗੱਲ ਸੁਣਾ ਦਿੰਦਾ ਵੀ ਆਪਣੇ ਦੇਸ਼ ਦੇ ਵਿੱਚ ਇੱਕ ਸੌਦਾਗਰ ਆਇਆ ਹੋਇਆ ਜਿਹਦੇ ਕੋਲ ਇੱਕ ਅਦਭੁਤ ਨੀਲ ਕਮਲ ਹੈ ਜਿਹੜਾ ਕੁੱਜੇ 'ਚ ਵੀ ਖਿੜਿਆ ਰਹਿੰਦਾ। ਹੁਣ ਰਾਜਾ ਵੀ ਸੋਚਦਾ ਵੀ ਮੈਂ ਵੀ ਉਹ ਨੀਲ ਕਮਲ ਦੇਖਾਂ ਤੇ ਉਹਨੂੰ ਪ੍ਰਾਪਤ ਕਰਾਂ। ਇਸ ਕਰਕੇ ਉਹ ਸੌਦਾਗਰ ਨੂੰ ਆਪਣੇ ਦਰਬਾਰ ਵਿੱਚ ਸੱਦ ਲੈਂਦਾ। ਜਦੋਂ ਰਾਜਾ ਉਹ ਫੁੱਲ ਦੇਖਦਾ ਤਾਂ ਕਹਿੰਦਾ ਵੀ ਮੈਂ ਇਹੋ ਜਿਹਾ ਫੁੱਲ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ, ਸਦਾਬਹਾਰ ਨੀਲ। ਵੀ ਤੂੰ ਐਂ ਕਰ, ਤੂੰ ਇਹ ਫੁੱਲ ਮੈਨੂੰ ਦੇ ਦੇ, ਤੂੰ ਜੋ ਮੂੰਹੋਂ ਮੰਗੇਗਾ ਮੈਂ ਤੈਨੂੰ ਇਹਦੀ ਉਹ ਕੀਮਤ ਦਊਂਗਾ। ਸੌਦਾਗਰ ਤਰਲਾ ਮਾਰ ਕੇ ਕਹਿੰਦਾ ਵੀ ਮਹਾਰਾਜ, ਮੈਂ ਇਹ ਫੁੱਲ ਨਹੀਂ ਵੇਚਣਾ, ਤੁਸੀਂ ਬੇਸ਼ੱਕ ਮੈਨੂੰ ਜਾਨੋਂ ਮਾਰ ਦਿਓ। ਹੁਣ ਰਾਜੇ ਨੂੰ ਹੋਰ ਵੀ ਅਚਵੀ ਲੱਗ ਜਾਂਦੀ ਹੈ। ਉਹ ਕਹਿੰਦਾ ਵੀ ਕਿਉਂ, ਵੀ ਮੈਂ ਤਾਂ ਤੈਨੂੰ ਹੀਰਿਆਂ ਨਾਲ ਜਵਾਹਰਾਤਾਂ ਨਾਲ ਲੱਦ ਦੂੰਗਾ ਤੇ ਤੂੰ ਇਸ ਕਮਲ ਪਿੱਛੇ ਕਹਿ ਰਿਹਾ ਵੀ ਮੇਰੀ ਜਾਨ ਲੈ ਲਓ। ਹੁਣ ਸੌਦਾਗਰ ਨੂੰ ਆਪਣੇ ਫੁੱਲ ਦਾ ਰਾਜ਼ ਦੱਸਣਾ ਪੈਂਦਾ।
ਉਹ ਕਹਿੰਦਾ, ਮਹਾਰਾਜ, ਇਹ ਫੁੱਲ ਸਿਰਫ ਮੇਰੇ ਹੱਥਾਂ ਦੇ ਵਿੱਚ ਹੀ ਸਲਾਮਤ ਹੈ, ਜੇ ਇਹ ਕਿਸੇ ਹੋਰ ਦੇ ਹੱਥਾਂ 'ਚ ਗਿਆ ਤਾਂ ਇਹ ਮੁਰਝਾ ਜਾਊਗਾ, ਕਿਉਂਕਿ ਇਹ ਫੁੱਲ ਮੈਨੂੰ ਮੇਰੀ ਪਤਨੀ ਨੇ ਦਿੱਤਾ ਹੈ, ਕਮਲ ਨੇ। ਹੁਣ ਰਾਜੇ ਦਾ ਦਿਲ ਕਰਦਾ ਕਿ ਉਹ ਉਸ ਫੁੱਲ ਨੂੰ ਪ੍ਰਾਪਤ ਕਰ ਲੇ। ਉਸ ਤੋਂ ਬਾਅਦ ਰਾਜਾ ਸੌਦਾਗਰ ਨੂੰ ਕਹਿੰਦਾ ਵੀ ਤੂੰ ਇਸ ਤਰ੍ਹਾਂ ਕਰ ਵੀ ਤੂੰ ਮੈਨੂੰ ਬੜੀ ਸੋਹਣੀ ਚੀਜ਼ ਦਿਖਾਈ ਹੈ ਤੇ ਮੈਂ ਤੇਰੇ ਤੋਂ ਬੜਾ ਖੁਸ਼ ਹਾਂ, ਤੂੰ ਸਾਡੇ ਰਾਜ ਦੇ ਵਿੱਚ ਹੀ ਰਹਿ ਤੇ ਕਦੇ ਕਦਾਈ ਆ ਕੇ ਤੂੰ ਇਹ ਮੈਨੂੰ ਫੁੱਲ ਦਿਖਾ ਦਿਆ ਕਰੀਂ, ਮੈਂ ਤੈਨੂੰ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਾ ਦੂੰਗਾ। ਸੌਦਾਗਰ ਨੇ ਪ੍ਰਵਾਨਗੀ 'ਚ ਸਿਰ ਝੁਕਾਇਆ ਤੇ ਚਲਾ ਜਾਂਦਾ। ਸੌਦਾਗਰ ਦੇ ਚਲੇ ਜਾਣ ਪਿੱਛੋਂ ਰਾਜਾ ਕਿੰਨਾ ਚਿਰ ਸੋਚਾਂ 'ਚ ਹੀ ਡੁੱਬਿਆ ਰਹਿੰਦਾ, ਉਹਦਾ ਮਨ ਨੀਲ ਕਮਲ 'ਚ ਰਹਿੰਦਾ। ਤਾਂ ਉਹ ਕੀ ਕਰਦਾ, ਆਪਣੇ ਵਜ਼ੀਰ ਨੂੰ ਬੁਲਾਉਂਦਾ ਤੇ ਬੁਲਾ ਕੇ ਕਹਿੰਦਾ ਵੀ ਤੂੰ ਸੋਚ, ਜਿਸ ਇਸਤਰੀ ਦਾ ਦਿੱਤਾ ਹੋਇਆ ਫੁੱਲ ਇੰਨਾ ਅਦਭੁਤ ਹੈ, ਉਹ ਆਪ ਕਿੰਨੀ ਸੋਹਣੀ ਹੋਊਗੀ, ਉਹ ਆਪ ਕਿੰਨੀ ਅਦਭੁਤ ਹੋਊਗੀ। ਹੁਣ ਰਾਜੇ ਦਾ ਦਿਲ ਕਰਦਾ ਹੈ ਕਿ ਉਹ ਕਮਲ ਨੂੰ ਵੇਖੇ। ਰਾਜੇ ਦੇ ਮਨ ਦੇ ਵਿੱਚ ਜਦੋਂ ਕਮਲ ਨੂੰ ਦੇਖਣ ਦੀ ਤਾਂਘ ਭੜਕ ਪੈਂਦੀ ਹੈ ਤਾਂ ਉਹ ਸੋਚਦਾ ਹੈ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਆਪਣੇ ਮਹਿਲਾਂ 'ਚ ਲੈ ਕੇ ਆਵਾਂ। ਤਾਂ ਉਹ ਇੱਕ ਢਕਵੰਜ ਰਚਦਾ ਹੈ। ਉਹ ਕੁਝ ਫੱਫੇ ਕੁੱਟਣੀਆਂ ਨੂੰ ਬੁਲਾਉਂਦਾ ਹੈ ਤੇ ਉਹਨਾਂ ਦੀ ਯੋਗਤਾ ਪੁੱਛਦਾ ਹੈ। ਫੱਫੇ ਕੁੱਟਣੀਆਂ ਆਪੋ ਆਪਣੀ ਯੋਗਤਾ ਦੱਸਣ ਲੱਗਦੀਆਂ ਨੇ। ਕੋਈ ਕਹਿੰਦੀ ਹੈ ਵੀ ਮੈਂ ਅਸਮਾਨ ਤੋਂ ਤਾਰੇ ਵੀ ਤੋੜ ਕੇ ਲਿਆ ਸਕਦੀ ਹਾਂ ਤੇ ਦੂਜੀ ਕਹਿੰਦੀ ਮੈਂ ਅਸਮਾਨ ਨੂੰ ਟਾਕੀ ਲਾ ਸਕਦੀ ਹਾਂ। ਰਾਜਾ ਕੀ ਕਰਦਾ, ਉਹਨਾਂ ਦੇ ਵਿੱਚੋਂ ਦੋ ਫੱਫੇ ਕੁੱਟਣੀਆਂ ਚੁਣ ਲੈਂਦਾ ਤੇ ਉਹਨਾਂ ਨੂੰ ਕਮਲ ਦੇ ਸ਼ਹਿਰ ਭੇਜਦਾ ਤੇ ਉਹਨਾਂ ਨੂੰ ਕਹਿ ਕੇ ਭੇਜਦਾ ਵੀ ਇੱਕ ਇਸਤਰੀ ਹੈ, ਉਹਨੂੰ ਕਿਵੇਂ ਨਾ ਕਿਵੇਂ ਮੇਰੇ ਦਰਬਾਰ 'ਚ ਪੇਸ਼ ਕਰੋ ਤੇ ਮੈਂ ਤੁਹਾਨੂੰ ਮੂੰਹ ਮੰਗੀ ਕੀਮਤ ਦਊਂਗਾ। ਫੱਫੇ ਕੁੱਟਣੀਆਂ ਕਹਿੰਦੀਆਂ ਵੀ ਇੱਕ ਤੀਵੀਂ ਨੂੰ ਲੈ ਕੇ ਆਉਣਾ ਕਿੰਨਾ ਸੌਖਾ ਕੰਮ ਹੈ, ਅਸੀਂ ਤਾਂ ਮਿੰਟ 'ਚ ਕਰ ਦਾਂਗੀਆਂ। ਪਰ ਰਾਜਾ ਉਹਨਾਂ ਨੂੰ ਕਹਿੰਦਾ ਕਿ ਕਮਲ ਕੋਈ ਐਸੀ ਵੈਸੀ ਇਸਤਰੀ ਨਹੀਂ, ਉਹ ਬੜੀ ਚਲਾਕ, ਸੁਘੜ, ਸਿਆਣੀ ਹੈ, ਉਹਨੂੰ ਲੈ ਕੇ ਆਉਣਾ ਇੰਨਾ ਆਸਾਨ ਨਹੀਂ। ਤਾਂ ਫੱਫੇ ਕੁੱਟਣੀਆਂ ਕਹਿੰਦੀਆਂ ਕਿ ਹੈ ਤਾਂ ਇੱਕ ਤੀਵੀਂ ਹੈ ਨਾ, ਉਹ ਜਿੰਨੀ ਮਰਜ਼ੀ ਚਲਾਕ ਹੋਵੇ ਪਰ ਦਿਲ ਦੀ ਕੋਮਲ ਹੁੰਦੀ ਹੈ। ਇੱਕ ਪੰਛੀ ਨੂੰ ਫਾਉਣਾ ਤੇ ਇੱਕ ਇਸਤਰੀ ਨੂੰ ਵਰਗਲਾਉਣਾ ਇੱਕੋ ਬਰਾਬਰ ਹੈ। ਇੰਨਾ ਕਹਿ ਕੇ ਉਹ ਉੱਥੋਂ ਤੁਰ ਪੈਂਦੀਆਂ ਨੇ। ਫੱਫੇ ਕੁੱਟਣੀਆਂ ਕੀ ਕਰਦੀਆਂ ਨੇ ਕਿ ਭੇਸ ਬਦਲ ਲੈਂਦੀਆਂ ਨੇ, ਜਿਵੇਂ ਉਹ ਤੀਰਥਾਂ ਦੀ ਯਾਤਰਾ ਕਰਕੇ ਆਈਆਂ ਹੋਣ। ਗੇਰੂਏ ਰੰਗ ਦੇ ਕੱਪੜੇ ਪਾ ਲੈਂਦੀਆਂ ਨੇ, ਗਲੇ 'ਚ ਰੁਦਰਾਕਸ਼ ਦੀ ਮਾਲਾ, ਹੱਥ 'ਚ ਗੰਗਾ ਜਲ ਦੀ ਕਟੋਰੀ ਤੇ ਮੂੰਹ 'ਚ ਰਾਮ ਰਾਮ। ਉਹ ਲੱਭਦੀਆਂ ਲੱਭਦੀਆਂ ਕਮਲ ਦੇ ਘਰ ਪਹੁੰਚਦੀਆਂ ਨੇ। ਕਮਲ ਉਸ ਸਮੇਂ ਚਰਖਾ ਕੱਤ ਰਹੀ ਹੁੰਦੀ ਹੈ ਤੇ ਉਹ ਜਦੋਂ ਦਰਵਾਜ਼ਾ ਖੜਕਾ ਕੇ ਅੰਦਰ ਲੰਘਦੀਆਂ ਨੇ ਤਾਂ ਕਮਲ ਉਹਨਾਂ ਨੂੰ ਪਛਾਣ ਨਹੀਂ ਪਾਉਂਦੀ ਤੇ ਉਹ ਦੋਵੇਂ ਫੱਫੇ ਕੁੱਟਣੀਆਂ ਐਵੇਂ ਮਿਲਦੀਆਂ ਨੇ ਜਿਵੇਂ ਉਹਦੀਆਂ ਸਕੀਆਂ ਹੋਣ। ਉਹਨੂੰ ਗਲੇ ਮਿਲਦੀਆਂ ਨੇ, ਹੱਸ ਹੱਸ ਕੇ ਗੱਲਾਂ ਕਰਦੀਆਂ ਨੇ ਤੇ ਕਮਲ ਬੜੀ ਹੈਰਾਨ ਹੁੰਦੀ ਹੈ, ਕਹਿੰਦੀ ਵੀ ਮੈਂ ਤੁਹਾਨੂੰ ਪਛਾਣਿਆ ਨਹੀਂ। ਫੱਫੇ ਕੁੱਟਣੀ ਕਹਿੰਦੀ ਵੀ ਲੈ, ਤੂੰ ਤਾਂ ਛੋਟੀ ਹੁੰਦੀ ਸਾਡੀ ਕੁੱਛੜ ਚੋਂ ਨਹੀਂ ਨਿਕਲਦੀ ਹੁੰਦੀ ਸੀ ਤੇ ਹੁਣ ਤੂੰ ਕਹਿੰਦੀ ਹੈ ਤੂੰ ਸਾਨੂੰ ਪਛਾਣਿਆ ਨਹੀਂ। ਕਮਲ ਕਹਿੰਦੀ ਵੀ ਮੈਂ ਤਾਂ ਤੁਹਾਨੂੰ ਕਦੇ ਵੀ ਨਹੀਂ ਦੇਖਿਆ। ਤਾਂ ਇੱਕ ਫੱਫੇ ਕੁੱਟਣੀ ਕਹਿੰਦੀ ਵੀ ਅਸੀਂ ਤੇਰੇ ਨਾਨਕਿਆਂ ਚੋਂ ਆ, ਮੈਂ ਤੇਰੀ ਰਿਸ਼ਤੇ 'ਚ ਮਾਸੀ ਲੱਗਦੀ ਐ, ਤੂੰ ਆਪਦੀ ਨਾਨੀ ਦੇ ਘਰ ਖੇਡਣ ਆਉਂਦੀ ਹੁੰਦੀ ਸੀ। ਤੇਰੀ ਮਾਂ ਤੇ ਮੈਂ ਦੋਵੇਂ ਪੱਕੀਆਂ ਸਹੇਲੀਆਂ, ਤੂੰ ਪਛਾਣਿਆ ਨਹੀਂ? ਤੇ ਆਹ ਸਾਡੀ ਗੁਆਂਢਣ ਹੈ। ਕਮਲ ਕਹਿੰਦੀ ਵੀ ਨਹੀਂ, ਮੈਨੂੰ ਪਛਾਣ ਨਹੀਂ ਆ ਰਹੀ, ਪਰ ਜੇ ਤੁਸੀਂ ਮੈਨੂੰ ਬਚਪਨ 'ਚ ਦੇਖਿਆ ਸੀ ਵੀ ਤੁਸੀਂ ਮੈਨੂੰ ਹੁਣ ਕਿਵੇਂ ਪਛਾਣ ਲਿਆ? ਤੇ ਫੱਫੇ ਕੁੱਟਣੀਆਂ ਕਹਿੰਦੀਆਂ ਕਿ ਅਸੀਂ ਤੇਰੇ ਗੱਲ੍ਹ ਦੇ ਤਿਲ ਤੋਂ ਪਛਾਣ ਲਿਆ, ਅਸੀਂ ਤੈਨੂੰ ਕਿਵੇਂ ਭੁੱਲ ਸਕਦੀਆਂ, ਤੂੰ ਤਾਂ ਸਾਡੀ ਕੁੱਛੜ 'ਚ ਪਲੀ ਹੈ। ਹੁਣ ਕਮਲ ਦਾ ਸ਼ੱਕ ਹੋਰ ਵੀ ਗੂੜ੍ਹਾ ਹੋ ਜਾਂਦਾ ਹੈ, ਕਿਉਂਕਿ ਜਿਹੜੀ ਉਹਦੀ ਗੱਲ੍ਹ ਦਾ ਤਿਲ ਹੈ ਉਹ ਉਹਨੇ ਕਜਲੇ ਨਾਲ ਬਣਾਇਆ ਸੀ, ਪਰ ਉਹ ਚਾਹੁੰਦੀ ਸੀ ਕਿ ਫੱਫੇ ਕੁੱਟਣੀਆਂ ਨੂੰ ਪਤਾ ਨਾ ਲੱਗੇ। ਇਸ ਕਰਕੇ ਉਹ ਕਹਿੰਦੀ ਹੈ ਕਿ ਓਹੋ ਮਾਸੀ ਜੀ, ਮੈਨੂੰ ਵੀ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਮੈਂ ਤਾਂ ਪਛਾਣਿਆ ਹੀ ਨਹੀਂ ਸੀ ਤੁਹਾਨੂੰ, ਮੈਨੂੰ ਹੁਣ ਸਭ ਕੁਝ ਯਾਦ ਆ ਗਿਆ। ਤੁਸੀਂ ਐਂ ਕਰੋ, ਨਹਾ ਧੋ ਕੇ ਕੱਪੜੇ ਬਦਲ ਲਓ ਤੇ ਮੈਂ ਤੁਹਾਡੇ ਖਾਣੇ ਪੀਣੇ ਦਾ ਇੰਤਜ਼ਾਮ ਕਰਦੀ ਹਾਂ। ਫੱਫੇ ਕੁੱਟਣੀਆਂ ਨੂੰ ਲੱਗਦਾ ਵੀ ਲੈ ਬਣ ਗਈ ਗੱਲ, ਹੁਣ ਤਾਂ ਅਸੀਂ ਕਮਲ ਨੂੰ ਮਹਿਲਾਂ 'ਚ ਲੈ ਕੇ ਜਾਵਾਂਗੇ। ਕਮਲ ਕੀ ਕਰਦੀ ਹੈ, ਆਪਣੀਆਂ ਗੋਲੀਆਂ ਨਾਲ ਮਿਲ ਕੇ ਖਾਣਾ ਤਿਆਰ ਕਰਵਾਉਂਦੀ ਹੈ, ਭਾਂਤ ਭਾਂਤ ਦੇ ਪਕਵਾਨ, ਤੇ ਨਾਲ ਹੀ ਭੰਗ ਦੇ ਪਕੌੜੇ ਵੀ ਤਿਆਰ ਕਰਵਾ ਲੈਂਦੀ ਹੈ। ਫੱਫੇ ਕੁੱਟਣੀਆਂ ਨੂੰ ਖਾਣਾ ਪਰੋਸਦੀ ਹੈ ਤੇ ਨਾਲ ਹੀ ਭੰਗ ਦੇ ਪਕੌੜੇ ਵੀ ਦੇ ਦਿੰਦੀ ਹੈ। ਫੱਫੇ ਕੁੱਟਣੀਆਂ ਖਾਣਾ ਖਾਂਦੀਆਂ ਨੇ, ਭੰਗ ਦੇ ਪਕੌੜੇ ਖਾਂਦੀਆਂ ਨੇ। ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਭੰਗ ਚੜ੍ਹ ਜਾਂਦੀ ਹੈ ਤੇ ਉਹ ਹੱਸਦੀਆਂ ਨੇ, ਕਦੇ ਲੋਟ-ਪੋਟ ਹੁੰਦੀਆਂ ਨੇ ਤੇ ਆਪਸ 'ਚ ਗੱਲਾਂ ਕਰਦੀਆਂ ਨੇ। ਕਹਿੰਦੀਆਂ ਵੀ ਦੇਖਿਆ, ਕਮਲ ਨੂੰ ਵਰਗਲਾਉਣਾ ਤਾਂ ਇੰਨਾ ਆਸਾਨ ਸੀ, ਰਾਜਾ ਉਹੀ ਕਹੀ ਜਾਂਦਾ ਸੀ ਵੀ ਕਮਲ ਬਹੁਤ ਚਲਾਕ ਤੀਵੀਂ ਹੈ, ਉਹਦੇ ਉਹਨੂੰ ਲੈ ਕੇ ਆਉਣਾ ਤਾਂ ਬੜਾ ਮੁਸ਼ਕਿਲ ਹੈ, ਅਸੀਂ ਤਾਂ ਉਹਨੂੰ ਮਿੰਟ 'ਚ ਫਸਾ ਲਿਆ ਤੇ ਉਹ ਸਾਡੀ ਗੱਲਾਂ 'ਚ ਵੀ ਆ ਗਈ, ਹੁਣ ਅਸੀਂ ਉਹਨੂੰ ਰਾਜੇ ਦੇ ਮਹਿਲਾਂ 'ਚ ਲੈ ਕੇ ਜਾਵਾਂਗੇ। ਦੂਜੀ ਫੱਫੇ ਕੁੱਟਣੀ ਕਹਿੰਦੀ ਕਿ ਹਾਂ, ਵੈਸੇ ਤਾਂ ਕਮਲ ਆਪਾਂ ਨੂੰ ਦੁਆਵਾਂ ਹੀ ਦਊਗੀ, ਕਿਉਂਕਿ ਰਾਜੇ ਦੇ ਮਹਿਲਾਂ 'ਚ ਜਾ ਕੇ ਤੇ ਇਹ ਤਾਂ ਹਰ ਸੁੱਖ ਭੋਗੂਗੀ। ਕਮਲ ਛੁਪ ਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਤੇ ਜਦੋਂ ਉਹ ਨਸ਼ੇ 'ਚ ਧੁੱਤ ਹੁੰਦੀਆਂ ਨੇ ਤੇ ਕਮਲ ਆਪਣੀਆਂ ਗੋਲੀਆਂ ਦੀ ਮਦਦ ਨਾਲ ਉਹਨਾਂ ਨੂੰ ਇੱਕ ਕਮਰੇ 'ਚ ਬੰਦ ਕਰ ਦਿੰਦੀ ਹੈ ਤੇ ਹਰ ਰੋਜ਼ ਉਹਨਾਂ ਨੂੰ ਭੰਗ ਦੇ ਪਕੌੜੇ ਤਲ-ਤਲ ਕੇ ਖਵਾਉਂਦੀ ਰਹਿੰਦੀ ਹੈ ਤੇ ਉਹਨਾਂ ਦਾ ਨਸ਼ਾ ਉਸੇ ਤਰ੍ਹਾਂ ਚੜ੍ਹਿਆ ਰਹਿੰਦਾ ਹੈ। ਤੇ ਉੱਧਰ ਰਾਜਾ ਜਦੋਂ ਬਹੁਤ ਦਿਨ ਉਹ ਫੱਫੇ ਕੁੱਟਣੀਆਂ ਨਹੀਂ ਪਹੁੰਚਦੀਆਂ ਤਾਂ ਬੜਾ ਬੇਚੈਨ ਹੋ ਜਾਂਦਾ ਤੇ ਆਪਣੇ ਵਜ਼ੀਰ ਨੂੰ ਸੱਦਦਾ, ਕਹਿੰਦਾ ਵੀ ਉਹ ਫੱਫੇ ਕੁੱਟਣੀਆਂ ਤਾਂ ਕਮਲ ਨੂੰ ਲੈ ਕੇ ਪਹੁੰਚੀਆਂ ਹੀ ਨਹੀਂ, ਹੁਣ ਆਪਾਂ ਕੀ ਕਰੀਏ? ਜਦੋਂ ਉਹ ਵਜ਼ੀਰ ਨਾਲ ਸਲਾਹ ਕਰਦਾ ਤਾਂ ਆਪਸ 'ਚ ਫੈਸਲਾ ਕਰਦੇ ਨੇ ਵੀ ਇਸ ਤਰ੍ਹਾਂ ਕਰਦੇ ਆ ਵੀ ਆਪਣੇ ਦੇਸ਼ ਦੇ ਠੱਗ ਬੜੇ ਮਸ਼ਹੂਰ ਨੇ, ਆਪਾਂ ਠੱਗਾਂ ਨੂੰ ਭੇਜਦੇ ਹਾਂ ਕਮਲ ਕੋਲ, ਉਹ ਜ਼ਰੂਰ ਕਮਲ ਨੂੰ ਇੱਥੇ ਲੈ ਕੇ ਆਉਣਗੇ। ਰਾਜਾ ਸਹਿਮਤ ਹੋ ਜਾਂਦਾ ਹੈ। ਉਹ ਕੀ ਕਰਦਾ, ਦੋ ਠੱਗ ਮੰਗਵਾਉਂਦਾ ਤੇ ਉਹਨਾਂ ਨੂੰ ਸਾਰੀ ਗੱਲ ਸੁਣਾ ਕੇ ਦੱਸਦਾ ਵੀ ਤੁਹਾਡੇ ਤੋਂ ਪਹਿਲਾਂ ਦੋ ਫੱਫੇ ਕੁੱਟਣੀਆਂ ਵੀ ਭੇਜੀਆਂ ਸੀ, ਬੜੇ ਧਿਆਨ ਨਾਲ ਜਾਣਾ ਤੇ ਕਮਲ ਨੂੰ ਜ਼ਰੂਰ ਲੈ ਕੇ ਆਉਣਾ। ਠੱਗ ਕੀ ਕਰਦੇ ਨੇ, ਭੇਸ ਬਦਲਦੇ ਨੇ ਤੇ ਇਸ ਤਰ੍ਹਾਂ ਲੱਗਦੇ ਨੇ ਜਿਵੇਂ ਉਹ ਵਪਾਰੀ ਹੋਣ, ਤੇ ਲੱਭਦੇ ਲੱਭਾਉਂਦੇ ਕਮਲ ਦੇ ਘਰ ਪਹੁੰਚ ਜਾਂਦੇ ਨੇ। ਜਦੋਂ ਉਹ ਜਾ ਕੇ ਕਮਲ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਕਮਲ ਨੂੰ ਅਣਪਛਾਤੇ ਵਿਅਕਤੀ ਦੇਖ ਕੇ ਫੇਰ ਸ਼ੱਕ ਹੋ ਜਾਂਦੀ ਹੈ। ਉਹ ਕਹਿੰਦੀ ਵੀ ਇਹ ਕੌਣ ਆ ਗਿਆ? ਠੱਗ ਉਹਨੂੰ ਦੱਸਦੇ ਨੇ ਤੇ ਐਂ ਬੋਲਦੇ ਨੇ ਜਿਵੇਂ ਬੜੀ ਚਿੰਤਾ 'ਚ ਹੋਣ।
ਉਹਨੂੰ ਕਹਿੰਦੇ ਵੀ ਅਸੀਂ ਤੇਰੇ ਪਤੀ ਦੇ ਦੋਸਤ ਹਾਂ, ਅਸੀਂ ਫਲਾਣੇ ਦੇਸ਼ 'ਚ ਡੇਰਾ ਲਾਇਆ ਹੋਇਆ ਸੀ ਤੇ ਤੇਰਾ ਪਤੀ ਨੀਲ ਤੈਨੂੰ ਬਹੁਤ ਯਾਦ ਕਰ ਰਿਹਾ। ਕਮਲ ਘਬਰਾਉਂਦੀ ਨਹੀਂ, ਉਹ ਠੱਗਾਂ ਨੂੰ ਬਿਠਾਉਂਦੀ ਹੈ ਤੇ ਕਹਿੰਦੀ ਵੀ ਠੀਕ ਹੈ, ਮੈਂ ਹੁਣੇ ਆਉਂਦੀ ਹਾਂ। ਉਹ ਅੰਦਰ ਜਾ ਕੇ ਸੰਦੂਕੜੀ ਖੋਲ੍ਹਦੀ ਹੈ ਜਿਹਦੇ 'ਚ ਉਹਨੇ ਉਹ ਖੰਜਰ ਰੱਖਿਆ ਹੁੰਦਾ ਹੈ। ਸੰਦੂਕੜੀ ਖੋਲ੍ਹਦੀ ਹੈ, ਖੰਜਰ ਕੱਢ ਕੇ ਦੇਖਦੀ ਹੈ ਤਾਂ ਖੰਜਰ ਬਿਲਕੁਲ ਸਹੀ ਸਲਾਮਤ ਹੁੰਦਾ ਹੈ। ਹੁਣ ਉਹ ਭਾਂਪ ਜਾਂਦੀ ਹੈ ਵੀ ਜਿਵੇਂ ਰਾਜੇ ਨੇ ਫੱਫੇ ਕੁੱਟਣੀਆਂ ਭੇਜੀਆਂ ਸੀ, ਉਵੇਂ ਠੱਗ ਵੀ ਪੱਕਾ ਰਾਜੇ ਨੇ ਭੇਜੇ ਹੋਣਗੇ। ਉਹ ਫਿਰ ਉਸੇ ਤਰ੍ਹਾਂ ਕਰਦੀ ਹੈ, ਠੱਗਾਂ ਨੂੰ ਕਹਿੰਦੀ ਵੀ ਠੀਕ ਹੈ, ਆਪਾਂ ਚੱਲਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਨਹਾ ਧੋ ਕੇ ਆਰਾਮ ਕਰ ਲਓ ਤੇ ਮੈਂ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਕਰ ਦਿੰਨੀ ਹਾਂ, ਉਦੋਂ ਤੱਕ ਮੈਂ ਆਪਦੇ ਕੁਝ ਕੱਪੜੇ ਤੇ ਹੋਰ ਸਮਾਨ ਪੈਕ ਕਰਦੀ ਹਾਂ ਤੇ ਆਪਾਂ ਚੱਲਾਂਗੇ। ਠੱਗ ਕਹਿੰਦੇ ਠੀਕ ਹੈ। ਉਹ ਵੀ ਆਪਸ 'ਚ ਗੱਲਾਂ ਕਰਨ ਲੱਗਦੇ ਨੇ ਵੀ ਰਾਜਾ ਤਾਂ ਕਹਿੰਦਾ ਸੀ ਬੜੀ ਚਲਾਕ ਹੈ, ਇਹ ਤਾਂ ਮਿੰਟ 'ਚ ਸਾਡੀਆਂ ਗੱਲਾਂ 'ਚ ਆ ਗਈ, ਚਲੋ ਕੋਈ ਨਹੀਂ। ਉਹਦੀਆਂ ਗੋਲੀਆਂ ਖਾਣਾ ਪਰੋਸਦੀਆਂ ਨੇ, ਨਾਲ ਹੀ ਭੰਗ ਦੇ ਪਕੌੜੇ ਪਰੋਸ ਦਿੰਦੀਆਂ ਨੇ। ਠੱਗ ਭੰਗ ਦੇ ਪਕੌੜੇ ਖਾ ਲੈਂਦੇ ਨੇ। ਜਦੋਂ ਨਸ਼ੇ 'ਚ ਧੁੱਤ ਹੋ ਜਾਂਦੇ ਨੇ ਤਾਂ ਕਮਲ ਆਪਣੀਆਂ ਗੋਲੀਆਂ ਦੀ ਸਹਾਇਤਾ ਨਾਲ ਉਹਨਾਂ ਨੂੰ ਦੂਜੇ ਕਮਰੇ 'ਚ ਬੰਦ ਕਰ ਦਿੰਦੀ ਹੈ ਤੇ ਬਾਹਰੋਂ ਕੁੰਡਾ ਲਾ ਦਿੰਦੀ ਹੈ ਤੇ ਉਹਨਾਂ ਨੂੰ ਵੀ ਹਰ ਰੋਜ਼ ਭੰਗ ਦੇ ਪਕੌੜੇ ਤਲ-ਤਲ ਕੇ ਖਵਾਉਂਦੀ ਰਹਿੰਦੀ ਹੈ। ਹੁਣ ਉੱਧਰ ਰਾਜਾ ਹੋਰ ਵੀ ਜ਼ਿਆਦਾ ਬੇਚੈਨ ਹੋ ਗਿਆ। ਉਹ ਸੋਚਦਾ ਵੀ ਜਦੋਂ ਫੱਫੇ ਕੁੱਟਣੀਆਂ ਨੂੰ ਭੇਜਿਆ ਉਹ ਨਹੀਂ ਵਾਪਸ ਆਈਆਂ, ਫਿਰ ਠੱਗਾਂ ਨੂੰ ਭੇਜਿਆ ਉਹ ਨਹੀਂ ਵਾਪਸ ਆਏ, ਤੇ ਹੁਣ ਉਹਦੀ ਜਿਹੜੀ ਕਮਲ ਦੇ ਵਿੱਚ ਦਿਲਚਸਪੀ ਹੈ ਉਹ ਹੋਰ ਵੀ ਵੱਧ ਜਾਂਦੀ ਹੈ। ਉਹ ਆਪਣਾ ਵਜ਼ੀਰ ਸੱਦਦਾ, ਵਜ਼ੀਰ ਨਾਲ ਸਲਾਹ ਕਰਦਾ ਤੇ ਕਹਿੰਦਾ ਵੀ ਮੈਂ ਹੁਣ ਕਿਸੇ ਤੇ ਇਤਬਾਰ ਨਹੀਂ ਕਰ ਸਕਦਾ, ਮੈਂ ਖੁਦ ਜਾਊਂਗਾ ਕਮਲ ਕੋਲ। ਤੂੰ ਇਸ ਤਰ੍ਹਾਂ ਕਰ, ਆਪਣੇ ਜਾਣ ਦਾ ਪ੍ਰਬੰਧ ਕਰ, ਖਰਚੇ ਪਾਣੀ ਦਾ ਪ੍ਰਬੰਧ ਕਰ, ਆਪਾਂ ਦੋਵੇਂ ਚੱਲਾਂਗੇ ਤੇ ਕਮਲ ਨੂੰ ਲੈ ਕੇ ਆਵਾਂਗੇ, ਕਿਉਂਕਿ ਉਹਨੂੰ ਮਿਲਣ ਦੀ ਤਾਂਘ ਮੇਰੇ ਮਨ 'ਚ ਹੋਰ ਵੀ ਪੈਦਾ ਹੋ ਗਈ, ਉਹ ਤਾਂ ਕਿਸੇ ਦੇ ਹੱਥ ਹੀ ਨਹੀਂ ਆਉਂਦੀ। ਵਜ਼ੀਰ ਮੰਨ ਜਾਂਦਾ। ਅਗਲੇ ਦਿਨ ਰਾਜਾ ਤੇ ਵਜ਼ੀਰ ਦੋਨੇ ਕਮਲ ਦੇ ਘਰ ਪਹੁੰਚ ਜਾਂਦੇ ਨੇ। ਕਮਲ ਫੇਰ ਤਾੜ ਜਾਂਦੀ ਹੈ ਵੀ ਅਣਪਛਾਤੇ ਵਿਅਕਤੀ ਨੇ, ਜ਼ਰੂਰ ਰਾਜੇ ਨੇ ਭੇਜੇ ਹੋਣਗੇ, ਵੀ ਹੁਣ ਰਾਜਾ ਕੋਈ ਨਵੀਂ ਚਾਲ ਚੱਲ ਰਿਹਾ। ਤਾਂ ਉਹ ਕੀ ਕਰਦੀ ਹੈ, ਜਦੋਂ ਰਾਜਾ ਤੇ ਵਜ਼ੀਰ ਆਉਂਦੇ ਨੇ ਉਹਨਾਂ ਨੂੰ ਕਹਿੰਦੀ ਵੀ ਦੱਸੋ ਕੀ ਕੰਮ ਹੈ। ਉਹ ਕਹਿ ਉਹ ਦੱਸਦੇ ਨੇ ਵੀ ਅਸੀਂ ਕਮਲ ਨੂੰ ਮਿਲਣਾ, ਮੈਂ ਵਜ਼ੀਰ ਹਾਂ ਤੇ ਇਹ ਫਲਾਣੇ ਦੇਸ਼ ਦਾ ਰਾਜਾ। ਕਮਲ ਕਹਿੰਦੀ ਵੀ ਠੀਕ ਹੈ, ਮੈਂ ਤਾਂ ਜੀ ਕਮਲ ਦੀ ਗੋਲੀ ਹੈ ਤੇ ਤੁਸੀਂ ਬੈਠੋ, ਮੈਂ ਕਮਲ ਨੂੰ ਹੁਣੇ ਬੁਲਾ ਕੇ ਲੈ ਕੇ ਆਉਂਦੀ ਹਾਂ। ਉਹ ਅੰਦਰ ਜਾਂਦੀ ਹੈ ਤੇ ਆਪਣਾ ਕੱਪੜੇ ਬਦਲਦੀ ਹੈ ਤੇ ਥੋੜ੍ਹਾ ਸ਼ਿੰਗਾਰ ਬਦਲ ਕੇ ਦੁਬਾਰੇ ਫੇਰ ਵਾਪਸ ਆ ਜਾਂਦੀ ਹੈ ਤੇ ਆ ਕੇ ਕਹਿੰਦੀ ਵੀ ਜਦੋਂ ਤੱਕ ਕਮਲ ਜੀ ਆਉਣਗੇ ਅਸੀਂ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਤੁਸੀਂ ਉਦੋਂ ਤੱਕ ਭੋਜਨ ਛਕੋ। ਉਸ ਤੋਂ ਬਾਅਦ ਫੇਰ ਅੰਦਰ ਜਾਂਦੀ ਹੈ ਤੇ ਫੇਰ ਭੇਸ ਵਟਾ ਕੇ ਥੋੜ੍ਹੇ।
ਕੱਪੜੇ ਬਦਲਦੀ ਹੈ ਤੇ ਸ਼ਿੰਗਾਰ ਬਦਲ ਲੈਂਦੀ ਹੈ ਤੇ ਰਾਜੇ ਕੋਲ ਆ ਜਾਂਦੀ ਹੈ ਤੇ ਰਾਜੇ ਨੂੰ ਤੇ ਵਜ਼ੀਰ ਨੂੰ ਭੋਜਨ ਪਰੋਸ ਦਿੰਦੀ ਹੈ, ਫਿਰ ਅੰਦਰ ਚਲੀ ਜਾਂਦੀ ਹੈ। ਉਹ ਜਿੰਨੀ ਵਾਰ ਵੀ ਬਾਹਰ ਆਉਂਦੀ ਹੈ, ਓਨੀ ਵਾਰ ਭੇਸ ਬਦਲ ਕੇ ਆਉਂਦੀ ਹੈ। ਤੇ ਰਾਜਾ ਕਹਿੰਦਾ ਵੀ ਇਹ ਕਿਹੋ ਜਿਹੀ ਗੋਲੀ ਹੈ, ਹਰ ਵਾਰੀ ਬਦਲ ਬਦਲ ਕੇ ਆਉਂਦੀ ਹੈ। ਤੇ ਜਦੋਂ ਉਹ ਅਗਲੀ ਵਾਰ ਆਉਂਦੀ ਹੈ ਤਾਂ ਰਾਜਾ ਉਹਨਾਂ ਤੋਂ ਪੁੱਛ ਲੈਂਦਾ, ਕਹਿੰਦਾ ਵੀ ਤੂੰ ਜਿੰਨੀ ਵਾਰ ਵੀ ਆਉਂਦੀ ਹੈ, ਹਰ ਵਾਰੀ ਕੱਪੜੇ ਤੇ ਸ਼ਿੰਗਾਰ ਬਦਲ ਕੇ ਕਿਉਂ ਆਉਂਦੀ ਹੈ? ਤਾਂ ਉਹ ਗੋਲੀ, ਜਿਹੜੀ ਕਿ ਅਸਲ 'ਚ ਕਮਲ ਹੁੰਦੀ ਹੈ, ਉਹ ਕਹਿੰਦੀ ਵੀ ਮੈਂ ਇੱਕ ਨਹੀਂ ਹੈਗੀ, ਵੀ ਅਸੀਂ ਕਾਫੀ ਭੈਣਾਂ ਜੋ ਕਮਲ ਦੀਆਂ ਗੋਲੀਆਂ, ਤੇ ਅਸੀਂ ਭੇਸ ਬਦਲ ਕੇ ਨਹੀਂ ਆ ਰਹੀਆਂ, ਅਸੀਂ ਕੱਪੜੇ ਬਦਲ ਕੇ ਨਹੀਂ ਆ ਰਹੀਆਂ, ਵੀ ਇਹ ਸਾਡੀਆਂ ਭੈਣਾਂ ਦੀਆਂ ਸ਼ਕਲਾਂ ਹੀ ਆਪਸ 'ਚ ਮਿਲਦੀਆਂ ਨੇ। ਤੇ ਰਾਜਾ ਬੜਾ ਹੈਰਾਨ ਹੁੰਦਾ, ਕਹਿੰਦਾ ਵੀ ਅੱਛਾ। ਉਸ ਤੋਂ ਬਾਅਦ ਉਹ ਆਪਦੀ ਗੱਲ ਦੱਸਦਾ, ਕਹਿੰਦਾ ਕਿ ਅਸੀਂ ਤੈਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ ਵੀ ਜੇ ਤੂੰ ਸਾਡਾ ਇੱਕ ਕੰਮ ਕਰ ਦੇਂਗੀ। ਕਮਲ, ਜਿਹੜੀ ਕਿ ਗੋਲੀ ਬਣੀ ਹੁੰਦੀ ਹੈ, ਉਹ ਕਹਿੰਦੀ ਦੱਸੋ, ਮੈਂ ਤੁਹਾਡਾ ਹਰ ਕੰਮ ਕਰਾਂਗੀ ਕਿਉਂਕਿ ਤੁਸੀਂ ਤਾਂ ਰਾਜਾ ਹੋ। ਤੇ ਰਾਜਾ ਕਹਿੰਦਾ ਵੀ ਤੂੰ ਇਸ ਤਰ੍ਹਾਂ ਕਰਨਾ, ਕਮਲ ਨੂੰ ਕਿਸੇ ਵੀ ਤਰ੍ਹਾਂ ਸਾਡੇ ਨਾਲ ਭੇਜਣਾ ਤੇ ਇਹਦੇ ਬਦਲੇ ਅਸੀਂ ਤੈਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ। ਗੋਲੀ ਬਣੀ ਹੋਈ ਕਮਲ ਕਹਿੰਦੀ ਵੀ ਠੀਕ ਹੈ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇੱਕ ਵਾਰੀ ਮੈਂ ਕਮਲ ਨੂੰ ਪੁੱਛਿਆ ਸੀ ਵੀ ਜੇ ਤੂੰ ਰਾਜੇ ਦੇ ਮਹਿਲਾਂ ਦੀ ਰਾਣੀ ਹੋਵੇ ਫੇਰ, ਤਾਂ ਕਮਲ ਨੇ ਬੜਾ ਉਦਾਸ ਹੋ ਕੇ ਕਿਹਾ ਸੀ ਕਿ ਮੇਰੀ ਇੰਨੀ ਕਿਸਮਤ ਕਿੱਥੇ, ਇਸ ਕਰਕੇ ਉਹ ਛੇਤੀ ਹੀ ਮੰਨ ਜੂਗੀ, ਪਰ ਜੇ ਨਾ ਵੀ ਮੰਨੀ, ਹੁਣ ਮੈਂ ਤਾਂ ਤੁਹਾਡੇ ਤੋਂ ਇਨਾਮ ਲੈਣਾ ਚਾਹੁੰਦੀ ਹਾਂ ਤੇ ਨਾਲੇ ਰਾਜੇ ਦੀ ਕਹੀ ਗੱਲ ਕੌਣ ਟਾਲ ਸਕਦਾ, ਤੇ ਇਸ ਕਰਕੇ ਮੈਂ ਕਿਵੇਂ ਵੀ ਭੇਜਾਂ, ਮੈਂ ਕਮਲ ਨੂੰ ਤੁਹਾਡੇ ਨਾਲ ਜ਼ਰੂਰ ਭੇਜੂੰਗੀ। ਕਮਲ, ਜਿਹੜੀ ਕਿ ਗੋਲੀ ਬਣੀ ਹੁੰਦੀ ਹੈ, ਰਾਜੇ ਨੂੰ ਆਪਣੇ ਵਿਸ਼ਵਾਸ 'ਚ ਲੈ ਲੈਂਦੀ ਹੈ ਕਿ ਮੈਂ ਕਮਲ ਨੂੰ ਤੁਹਾਡੇ ਨਾਲ ਭੇਜੂੰਗੀ, ਮੈਨੂੰ ਥੋੜ੍ਹੀ ਦੇਰ ਇਜਾਜ਼ਤ ਦਿਓ, ਮੈਂ ਅੰਦਰ ਜਾ ਕੇ ਗੱਲ ਕਰ ਲਾਂ, ਮੈਂ ਵਾਪਸ ਆਊਂਗੀ। ਰਾਜਾ ਤੇ ਵਜ਼ੀਰ ਖੁਸ਼ ਹੋ ਜਾਂਦੇ ਆ। ਜਿਵੇਂ ਹੀ ਉਹ ਅੰਦਰ ਜਾਂਦੀ ਹੈ, ਰਾਜਾ ਵਜ਼ੀਰ ਨੂੰ ਕਹਿੰਦਾ ਕਿ ਲੈ ਹੁਣ ਤਾਂ ਬਣ ਗਈ ਗੱਲ, ਹੁਣ ਆਪਾਂ ਕਮਲ ਨੂੰ ਲੈ ਕੇ ਹੀ ਜਾਵਾਂਗੇ। ਥੋੜ੍ਹੀ ਦੇਰ ਬਾਅਦ ਕਮਲ ਫੇਰ ਬਾਹਰ ਆਉਂਦੀ ਹੈ, ਜੋ ਗੋਲੀ ਬਣੀ ਹੋਈ ਹੈ, ਤੇ ਰਾਜੇ ਨੂੰ ਆ ਕੇ ਕਹਿੰਦੀ ਵੀ ਕਮਲ ਤੁਹਾਡੇ ਨਾਲ ਚਲੀ ਜਾਊਗੀ, ਵੀ ਪਰ ਸ਼ਰਤ ਹੈ, ਤੁਸੀਂ ਇੱਕ ਡੋਲਾ ਤਿਆਰ ਕਰਵਾ ਲਓ ਜਿਹਦੇ ਵਿੱਚ ਚਾਰ ਲੋਕ ਬੈਠ ਸਕਣ, ਇੱਕ ਕਮਲ ਤੇ ਤਿੰਨ ਉਹਦੀਆਂ ਦਾਸੀਆਂ, ਕਿਉਂਕਿ ਉਹ ਆਪਣੀਆਂ ਤਿੰਨ ਗੋਲੀਆਂ ਨੂੰ ਨਾਲ ਲੈ ਕੇ ਜਾਊਗੀ ਜਿਹੜੀਆਂ ਉਹਦੀਆਂ ਬਹੁਤ ਪਿਆਰੀਆਂ ਨੇ। ਤੇ ਇੱਕ ਸ਼ਰਤ ਹੋਰ ਹੈ ਵੀ ਉਹ ਰਸਤੇ 'ਚ ਆਪਣਾ ਚਿਹਰਾ ਕਿਸੇ ਨੂੰ ਨਹੀਂ ਦਿਖਾਊਗੀ, ਡੋਲੇ ਦੇ ਵਿੱਚ ਉਹਨੂੰ ਕੋਈ ਬੁਲਾਵੇ ਨਾ, ਕੋਈ ਪਰੇਸ਼ਾਨ ਨਾ ਕਰੇ, ਜਦੋਂ ਉਹ ਡੋਲਾ ਮਹਿਲਾਂ 'ਚ ਉਤਰੂਗਾ ਉਦੋਂ ਹੀ ਜਾ ਕੇ ਉਹਦੇ ਨਾਲ ਗੱਲ ਕਰਨੀ ਹੈ। ਰਾਜਾ ਕਹਿੰਦਾ ਠੀਕ ਹੈ, ਵੀ ਇਹ ਸ਼ਰਤ ਮੈਨੂੰ ਮਨਜ਼ੂਰ ਹੈ ਤੇ ਤੂੰ ਤਿਆਰ ਕਰ। ਗੋਲੀ ਬਣੀ ਹੋਈ ਕਮਲ ਕਹਿੰਦੀ ਵੀ ਠੀਕ ਹੈ, ਤੁਸੀਂ ਡੋਲੇ ਦਾ ਇੰਤਜ਼ਾਮ ਕਰੋ, ਮੈਂ ਕਮਲ ਨੂੰ ਤਿਆਰ ਕਰਦੀ ਹਾਂ। ਉਸ ਤੋਂ ਬਾਅਦ ਉਹ ਅੰਦਰ ਚਲੀ ਜਾਂਦੀ ਹੈ। ਵਜ਼ੀਰ ਬਾਜ਼ਾਰ ਜਾਂਦਾ ਤੇ ਉੱਥੋਂ ਡੋਲੇ ਦਾ ਪ੍ਰਬੰਧ ਕਰਦਾ ਤੇ ਚਾਰ ਕੁਹਾਰਾਂ ਦਾ ਵੀ ਪ੍ਰਬੰਧ ਕਰਦਾ ਤਾਂ ਕਿ ਡੋਲੇ ਨੂੰ ਚੱਕ ਕੇ ਉਹ ਮਹਿਲਾਂ ਤੱਕ ਲੈ ਕੇ ਜਾਣ। ਉਸ ਤੋਂ ਬਾਅਦ ਕੀ ਹੁੰਦਾ ਕਿ ਕਮਲ ਉਹਨਾਂ ਦੋਨਾਂ ਫੱਫੇ ਕੁੱਟਣੀਆਂ ਨੂੰ ਤੇ ਜਿਹੜੇ ਉਹ ਦੋ ਠੱਗ ਸੀ ਉਹਨਾਂ ਨੂੰ, ਚਾਰਾਂ ਨੂੰ ਭੰਗ ਦੇ ਪਕੌੜੇ ਚੰਗੀ ਤਰ੍ਹਾਂ ਖਵਾ ਕੇ ਡੋਲੇ 'ਚ ਬਿਠਾ ਦਿੰਦੀ ਹੈ ਤੇ ਉਹਨਾਂ ਸਾਰਿਆਂ ਨੇ ਜਨਾਨਾ ਕੱਪੜੇ ਪਾਏ ਹੁੰਦੇ ਆ ਤੇ ਉਹਨਾਂ ਦੇ ਘੁੰਡ ਕੱਢ ਦਿੰਦੀ ਹੈ ਤੇ ਉਸ ਤੋਂ ਬਾਅਦ ਬਾਹਰ ਪਰਦਾ ਕੱਜ ਦਿੰਦੀ ਹੈ ਡੋਲੇ ਦੇ ਬਾਹਰ। ਤੇ ਫਿਰ ਰਾਜੇ ਨੂੰ ਆ ਕੇ ਕਹਿੰਦੀ ਹੈ ਵੀ ਦੇਖੋ ਜੀ, ਅੰਦਰ ਕਮਲ ਬੈਠ ਗਈ, ਨਾਲ ਉਹਦੀਆਂ ਤਿੰਨ ਗੋਲੀਆਂ ਨੇ ਤੇ ਮੈਂ ਆਪਣਾ ਇਨਾਮ ਆ ਕੇ ਆਪਣੇ ਆਪ ਲੈ ਲੂੰਗੀ, ਤੁਸੀਂ ਹੁਣ ਫਟਾਫਟ ਮੂੰਹ ਨੇਰੇ ਡੋਲਾ ਲੈ ਜਾਓ। ਰਾਜਾ ਤੇ ਵਜ਼ੀਰ ਖੁਸ਼ ਹੁੰਦੇ ਆ, ਦੋਵੇਂ ਜਣੇ ਘੋੜੇ ਤੇ ਸਵਾਰ ਹੋ ਕੇ ਅੱਗੇ ਅੱਗੇ ਤੁਰ ਪੈਂਦੇ ਆ, ਕੁਹਾੜ ਡੋਲੀ ਚੱਕ ਕੇ ਉਹਨਾਂ ਦੇ ਪਿੱਛੇ ਪਿੱਛੇ ਤੁਰ ਪੈਂਦੇ ਆ। ਅਗਲੇ ਦਿਨ ਜਦੋਂ ਉਹ ਮਹਿਲਾਂ 'ਚ ਪਹੁੰਚਦੇ ਆ ਤਾਂ ਰਾਜਾ ਬਹੁਤ ਖੁਸ਼ ਹੁੰਦਾ ਹੈ ਤੇ ਉਹ ਇੰਤਜ਼ਾਮ ਕਰਵਾਉਂਦਾ ਹੈ ਕਿ ਇੱਕ ਕਮਰੇ ਨੂੰ ਬਹੁਤ ਖੂਬਸੂਰਤ ਫੁੱਲਾਂ ਨਾਲ ਸਜਾਇਆ ਜਾਵੇ ਤੇ ਉਸੇ ਤਰ੍ਹਾਂ ਹੀ ਹੁੰਦਾ ਹੈ। ਇੱਕ ਫੁੱਲਾਂ ਨਾਲ ਸਜੇ ਹੋਏ ਕਮਰੇ ਦੇ ਵਿੱਚ ਡੋਲਾ ਉਤਰਵਾਇਆ ਜਾਂਦਾ ਹੈ, ਸਾਰਿਆਂ ਨੂੰ ਬਾਹਰ ਭੇਜਿਆ ਜਾਂਦਾ ਹੈ ਤੇ ਰਾਜਾ ਬੜੇ ਚਾਅ ਨਾਲ ਜਦੋਂ ਪਰਦਾ ਚੱਕਦਾ ਹੈ ਤਾਂ ਉਹਦੇ ਵਿੱਚ ਕੀ ਦੇਖਦਾ ਹੈ? ਫੱਫੇ ਕੁੱਟਣੀਆਂ ਤੇ ਠੱਗ ਜਿਹੜੇ ਬੇਹੋਸ਼ ਪਏ ਆ, ਬੇਸੁਰਤ ਪਏ ਆ। ਰਾਜਾ ਬੌਖਲਾ ਜਾਂਦਾ ਹੈ ਤੇ ਵਜ਼ੀਰ ਨੂੰ ਸੱਦਦਾ ਹੈ, ਕਹਿੰਦਾ ਵੀ ਆਹ ਦੇਖ ਆਪਣੇ ਨਾਲ ਕੀ ਹੋਇਆ, ਇਹ ਤਾਂ ਉਹੀ ਫੱਫੇ ਕੁੱਟਣੀਆਂ ਤੇ ਠੱਗ ਨੇ ਜਿਨ੍ਹਾਂ ਨੂੰ ਆਪਾਂ ਭੇਜਿਆ ਸੀ। ਵੀ ਕਮਲ ਤਾਂ ਇੰਨੀ ਚਲਾਕ ਹੈ ਵੀ ਉਹਨੇ ਫੱਫੇ ਕੁੱਟਣੀਆਂ ਨੂੰ, ਠੱਗਾਂ ਨੂੰ ਤਾਂ ਮੂਰਖ ਬਣਾਇਆ ਹੀ ਬਣਾਇਆ, ਉਹਨੇ ਇੱਕ ਰਾਜੇ ਨੂੰ ਵੀ ਮੂਰਖ ਬਣਾਤਾ। ਹੁਣ ਉਹਦੇ ਵਿੱਚ ਤੜਪ ਦੀ ਭਾਵਨਾ ਜਿਹੜੀ ਹੋਰ ਵੱਧ ਜਾਂਦੀ ਹੈ। ਉਹਨੂੰ ਕਮਲ ਨਾਲ ਮਿਲਣ ਦੀ ਤਾਂਘ ਤਾਂ ਹੁੰਦੀ ਹੈ, ਨਾਲ ਨਾਲ ਇੱਕ ਤਰ੍ਹਾਂ ਨਾਲ ਬਦਲਾ ਲੈਣ ਦੀ ਭਾਵਨਾ ਜਾਗ ਜਾਂਦੀ ਹੈ ਕਿ ਉਹ ਮੈਨੂੰ ਮੂਰਖ ਬਣਾ ਗਈ। ਹੁਣ ਉਹ ਵਜ਼ੀਰ ਨੂੰ ਕਹਿੰਦਾ ਕਿ ਇਹੋ ਜਿਹੀ ਤਜਵੀਜ਼ ਦੱਸ ਵੀ ਜਿਹਦੇ ਨਾਲ ਕਮਲ ਇੱਥੇ ਆਵੇ ਹੀ ਆਵੇ। ਵਜ਼ੀਰ ਬਹੁਤ ਸੋਚਦਾ ਹੈ ਤੇ ਉਹ ਰਾਜੇ ਨੂੰ ਕਹਿੰਦਾ ਵੀ ਇਸ ਤਰ੍ਹਾਂ ਕਰੋ, ਇੱਕੋ ਹੀ ਹੱਲ ਹੈ ਵੀ ਜੇ ਸੌਦਾਗਰ ਆਪਣੇ ਆਪ ਆਪਣੀ ਪਤਨੀ ਨੂੰ ਲੈ ਕੇ ਆਵੇ, ਨਹੀਂ ਤਾਂ ਉਹ ਇਹੋ ਜਿਹੀ ਔਰਤ ਹੈ, ਉਹ ਆਪਣੀ ਮਰਜ਼ੀ ਨਾਲ ਤਾਂ ਆਏਗੀ ਪਰ ਸਾਡੀ ਮਰਜ਼ੀ ਨਾਲ ਨਹੀਂ ਆਊਗੀ। ਹੁਣ ਰਾਜਾ ਕੀ ਕਰਦਾ, ਇੱਕ ਚਾਲ ਚੱਲਦਾ, ਸੌਦਾਗਰ ਨੂੰ ਮਹਿਲਾਂ 'ਚ ਬੁਲਾਉਂਦਾ ਤੇ ਉਹਨੂੰ ਕਹਿੰਦਾ ਵੀ ਮੈਂ ਤੇਰੇ ਕੰਮ ਤੋਂ ਬਹੁਤ ਖੁਸ਼ ਹਾਂ, ਇਸ ਕਰਕੇ ਮੈਂ ਤੈਨੂੰ ਸਨਮਾਨਿਤ ਕਰਨਾ ਚਾਹੁੰਦਾ ਤੇ ਮੈਂ ਚਾਹੁੰਦਾ ਵੀ ਤੂੰ ਆਪਣੇ ਪਰਿਵਾਰ ਨੂੰ ਵੀ ਇੱਥੇ ਬੁਲਾ ਲੈ। ਪਰ ਸੌਦਾਗਰ ਨਹੀਂ ਚਾਹੁੰਦਾ ਸੀ ਵੀ ਉਹਦੀ ਪਤਨੀ ਇੱਥੇ ਆਵੇ, ਇਸ ਕਰਕੇ ਉਹ ਬਹਾਨਾ ਬਣਾਉਂਦਾ, ਕਹਿੰਦਾ ਵੀ ਮੇਰੀ ਪਤਨੀ ਤਾਂ ਬੜੀ ਖਰਚੀਲੀ ਹੈ, ਉਹਦੇ ਤਾਂ ਰਹਿਣ ਵਾਸਤੇ ਇੰਤਜ਼ਾਮ ਕਰਨਾ ਪਊਗਾ, ਉਹਦੇ ਖਾਣ ਪੀਣ ਦਾ ਇੰਤਜ਼ਾਮ ਕਰਨਾ ਪਊਗਾ, ਉਹਦੀਆਂ ਗੋਲੀਆਂ ਦਾ ਇੰਤਜ਼ਾਮ ਕਰਨਾ ਪਊਗਾ ਤੇ ਇਹ ਬੜਾ ਖਰਚੇ ਦਾ ਕੰਮ ਹੈ ਵੀ ਮੈਂ ਤਾਂ ਨਹੀਂ ਉਹਨੂੰ ਲਿਆ ਸਕਦਾ। ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਸਭ ਇੰਤਜ਼ਾਮ ਕੀਤੇ ਜਾਣਗੇ, ਬਸ ਤੂੰ ਆਪਣੇ ਪਰਿਵਾਰ ਨੂੰ ਇੱਥੇ ਬੁਲਾ ਲੈ। ਹੁਣ ਰਾਜੇ ਦੇ ਸਾਹਮਣੇ ਸੌਦਾਗਰ ਕੀ ਕਰ ਸਕਦਾ ਸੀ? ਮੰਨ ਜਾਂਦਾ ਤੇ ਅਗਲੇ ਦਿਨ ਆਪਣੇ ਦੇਸ਼ ਚਲਾ ਜਾਂਦਾ। ਉੱਥੇ ਜਾ ਕੇ ਕਮਲ ਨੂੰ ਕਹਿੰਦਾ ਵੀ ਜਿਸ ਦੇਸ਼ 'ਚ ਮੈਂ ਗਿਆ ਸੀ ਉੱਥੋਂ ਦਾ ਰਾਜਾ ਚਾਹੁੰਦਾ ਵੀ ਮੈਂ ਆਪਣੇ ਪਰਿਵਾਰ ਨੂੰ ਵੀ ਉੱਥੇ ਲੈ ਆਵਾਂ, ਵੀ ਉਹਨੇ ਤਾਂ ਆਪਣੇ ਰਹਿਣ ਦਾ ਵੀ ਪ੍ਰਬੰਧ ਕਰਤਾ। ਹੁਣ ਕਮਲ ਨੂੰ ਸਾਰੀ ਗੱਲ ਪਤਾ ਹੁੰਦੀ ਹੈ, ਪਰ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਅੱਗੇ ਵੀ ਤੁਹਾਡੀ ਕਦੇ ਕੋਈ ਗੱਲ ਨਹੀਂ ਟਾਲੀ ਤੇ ਹੁਣ ਵੀ ਨਹੀਂ ਟਾਲੂੰਗੀ। ਆਪਣਾ ਸਮਾਨ ਬੰਨੋ ਤੇ ਆਪਾਂ ਕੱਲ੍ਹ ਹੀ ਉਸ ਦੇਸ਼ ਚੱਲਾਂਗੇ। ਅਗਲੇ ਦਿਨ ਦੋਨੋਂ ਜਾਣੇ ਉਸ ਰਾਜੇ ਦੇ ਦੇਸ਼ ਪਹੁੰਚ ਜਾਂਦੇ ਨੇ ਤੇ ਜਦੋਂ ਰਾਜੇ ਨੂੰ ਉਹਨਾਂ ਦੇ ਆਉਣ ਦੀ ਖਬਰ ਮਿਲਦੀ ਹੈ ਤਾਂ ਉਹ ਬਹੁਤ ਖੁਸ਼ ਹੁੰਦਾ ਹੈ। ਹੁਣ ਉਹ ਫੇਰ ਵਜ਼ੀਰ ਸੱਦਦਾ, ਕਹਿੰਦਾ ਵੀ ਛੇਤੀ ਤੋਂ ਛੇਤੀ ਹੁਣ ਕੋਈ ਹੋਰ ਤਜਵੀਜ਼ ਬਣਾ ਤਾਂ ਕਿ ਜਿਹੜੀ ਕਮਲ ਹੈ ਉਹ ਮਹਿਲਾਂ ਤੱਕ ਆਵੇ, ਨਾਲੇ ਤਾਂ ਉਹਦਾ ਹੰਕਾਰ ਟੁੱਟੇ ਤੇ ਨਾਲੇ ਮੇਰੀ ਰੀਝ ਪੂਰੀ ਹੋਵੇ। ਵਜ਼ੀਰ ਕਹਿੰਦਾ ਵੀ ਆਪਾਂ ਕੋਈ ਇਸ ਤਰ੍ਹਾਂ ਦੀ ਤਜਵੀਜ਼ ਘੜਦੇ ਹਾਂ ਕਿ ਵਪਾਰੀ ਨੂੰ ਵਪਾਰ ਕਰਨ ਬਾਹਰ ਭੇਜ ਦਿੰਦੇ ਹਾਂ ਤੇ ਪਿੱਛੋਂ ਕਮਲ ਨੂੰ ਮਹਿਲਾਂ 'ਚ ਬੁਲਾ ਲਾਂਗੇ। ਰਾਜਾ ਕਹਿੰਦਾ ਵੀ ਨਹੀਂ, ਜੇ ਆਪਾਂ ਵਪਾਰੀ ਨੂੰ ਵਪਾਰ ਕਰਨ ਭੇਜਾਂਗੇ ਉਹ ਤਾਂ ਥੋੜੇ ਸਮੇਂ ਬਾਅਦ ਵਾਪਸ ਆ ਜਾਊਗਾ। ਆਪਾਂ ਕੁਝ ਇਹੋ ਜਿਹਾ ਕਰੀਏ ਵੀ ਉਹ ਇਹੋ ਜਿਹੀ ਜਗ੍ਹਾ ਤੇ ਜਾਵੇ ਜਿੱਥੋਂ ਵਾਪਸ ਹੀ ਨਾ ਆਵੇ, ਤੇ ਫਿਰ ਮੈਂ ਕਮਲ ਨੂੰ ਮਹਿਲਾਂ 'ਚ ਹੀ ਰੱਖ ਲੂੰਗਾ। ਵਜ਼ੀਰ ਬਹੁਤ ਸੋਚ ਵਿਚਾਰ ਕਰਦਾ ਤੇ ਕਹਿੰਦਾ ਮੈਨੂੰ ਥੋੜੇ ਦਿਨਾਂ ਦੀ ਮੋਹਲਤ ਦਿਓ, ਆਪਾਂ ਕੁਝ ਸੋਚ ਲੈਂਦੇ ਹਾਂ। ਇਸੇ ਤਰ੍ਹਾਂ ਇੱਕ ਦਿਨ ਉਹ ਦੋਨੋਂ ਆਪਸ 'ਚ ਗੱਲਾਂ ਕਰ ਰਹੇ ਹੁੰਦੇ ਆ, ਰਾਜਾ ਤੇ ਵਜ਼ੀਰ, ਤੇ ਕਿਸੇ ਗੱਲ ਤੋਂ ਹੱਸ ਰਹੇ ਹੁੰਦੇ ਆ। ਉਧਰੋਂ ਸੌਦਾਗਰ ਆ ਜਾਂਦਾ ਤੇ ਸੌਦਾਗਰ ਨੇ ਕਿਤੋਂ ਸੁਣ ਰੱਖਿਆ ਸੀ ਵੀ ਜਿਵੇਂ ਰਾਜਾ ਕਰੇ ਪਰਜਾ ਨੂੰ ਉਵੇਂ ਹੀ ਕਰਨਾ ਚਾਹੀਦਾ। ਇਸ ਕਰਕੇ ਰਾਜਾ ਬੜਾ ਪ੍ਰਸੰਨ ਹੁੰਦਾ। ਤੇ ਜਦੋਂ ਰਾਜਾ ਤੇ ਵਜ਼ੀਰ ਹੱਸ ਰਹੇ ਹੁੰਦੇ ਆ, ਸੌਦਾਗਰ ਵੀ ਹੱਸ ਪੈਂਦਾ। ਰਾਜਾ ਉਹਨੂੰ ਕਹਿੰਦਾ ਵੀ ਤੂੰ ਕਿਉਂ ਹੱਸਿਆ? ਸੌਦਾਗਰ ਡਰ ਜਾਂਦਾ। ਉਹ ਕਹਿੰਦਾ ਮੈਂ ਕੁਛ ਨਹੀਂ ਵੇਖਿਆ, ਮੈਂ ਕੁਛ ਨਹੀਂ ਸੁਣਿਆ, ਮੈਂ ਤਾਂ ਜੀ ਤੁਹਾਡੇ ਹਾਸੇ ਵਿੱਚ ਹੱਸਦਾ ਸੀ ਤਾਂ ਕਿ ਰਾਜਾ ਜੀ ਪ੍ਰਸੰਨ ਹੋਣ। ਹੁਣ ਰਾਜਾ ਉਹਦੀ ਗੱਲ ਫੜ ਲੈਂਦਾ। ਰਾਜੇ ਨੂੰ ਤਾਂ ਬਹਾਨਾ ਚਾਹੀਦਾ ਸੀ। ਉਹ ਕਹਿੰਦਾ ਵੀ ਤੂੰ ਕੁਛ ਨਹੀਂ ਵੇਖਿਆ, ਕੁਛ ਨਹੀਂ ਸੁਣਿਆ, ਇਹ ਕੁਛ ਕੀ ਹੁੰਦਾ, ਮੈਨੂੰ ਇਹ ਕੁਛ ਦਿਖਾ। ਸੌਦਾਗਰ ਫਸ ਜਾਂਦਾ। ਉਹ ਕਹਿੰਦਾ ਵੀ ਕੁਛ ਨਹੀਂ ਤਾਂ ਕੁਛ ਨਹੀਂ ਹੁੰਦਾ, ਉਹ ਤਾਂ ਮੈਂ ਵੀ ਨਹੀਂ ਕਦੇ ਦੇਖਿਆ, ਵੀ ਮੈਂ ਤਾਂ ਸਿਰਫ ਤੁਹਾਡੇ ਹਾਸੇ 'ਚ ਹੱਸਿਆ ਸੀ, ਹੋਰ ਕੋਈ ਗੱਲ ਨਹੀਂ। ਰਾਜਾ ਕਹਿੰਦਾ ਵੀ ਹੁਣ ਤੂੰ ਗੱਲ ਬਦਲ ਰਿਹਾ, ਤੂੰ ਥੋੜੀ ਦੇਰ ਪਹਿਲਾਂ ਹੀ ਕਿਹਾ ਸੀ ਵੀ ਮੈਂ ਕੁਛ ਨਹੀਂ ਦੇਖਿਆ, ਤੂੰ ਗੱਲ ਕੀਤੀ ਸੀ ਨਾ, ਹੁਣ ਤੈਨੂੰ ਕੁਛ ਲੈ ਕੇ ਹੀ ਆਉਣਾ ਪਊਗਾ, ਨਹੀਂ ਤਾਂ ਤੈਨੂੰ ਸਜ਼ਾ ਮਿਲੂਗੀ, ਮੌਤ ਦੀ ਸਜ਼ਾ। ਹੁਣ ਸੌਦਾਗਰ ਪਰੇਸ਼ਾਨ ਹੋ ਜਾਂਦਾ। ਰਾਜਾ ਉਹਨੂੰ ਉੱਥੋਂ ਭੇਜ ਦਿੰਦਾ, ਕਹਿੰਦਾ ਵੀ ਤੂੰ ਵਾਪਸ ਉਦੋਂ ਆਈ ਜਦੋਂ ਕੁਛ ਦਾ ਇੰਤਜ਼ਾਮ ਕਰ ਲੇਗਾ, ਜਿੱਥੇ ਮਰਜ਼ੀ ਜਾ ਤੇ ਕਿਵੇਂ ਮਰਜ਼ੀ ਕੁਛ ਲੈ ਕੇ ਆ। ਸੌਦਾਗਰ ਉਦਾਸ ਹੋਇਆ ਆਪਣੇ ਘਰ ਪਹੁੰਚਦਾ। ਜਦੋਂ ਉਦਾਸ ਲੰਮਾ ਪਿਆ ਹੁੰਦਾ ਆਪਣੇ ਮੰਜੇ ਤੇ, ਤੇ ਕਮਲ ਆਉਂਦੀ ਹੈ, ਉਹਨੂੰ ਉਹਦੀ ਉਦਾਸੀ ਦਾ ਕਾਰਨ ਪੁੱਛਦੀ ਹੈ। ਪਹਿਲਾਂ ਤਾਂ ਸੌਦਾਗਰ ਟਾਲ ਮਟੋਲ ਕਰਦਾ, ਪਰ ਜਦੋਂ ਕਮਲ ਪਿਆਰ ਨਾਲ ਪੁੱਛਦੀ ਹੈ ਤਾਂ ਸੌਦਾਗਰ ਉਹਨੂੰ ਦੱਸਦਾ।
ਕਹਿੰਦਾ ਵੀ ਬਿਨਾਂ ਕਿਸੇ ਗੱਲ ਤੋਂ ਰਾਜੇ ਨੇ ਮੈਨੂੰ ਫਸਾਤਾ, ਵੀ ਕੋਈ ਗੱਲ ਚੱਲ ਰਹੀ ਸੀ ਤੇ ਮੇਰੇ ਮੂੰਹ ਚੋਂ ਕੁਛ ਨਿਕਲ ਗਿਆ ਤੇ ਹੁਣ ਰਾਜਾ ਜ਼ਿੱਦ ਫੜ ਕੇ ਬੈਠਾ ਕਿ ਮੈਨੂੰ ਕੁਛ ਦਿਖਾ। ਕਮਲ ਨੂੰ ਤਾਂ ਸਾਰੀ ਗੱਲ ਪਤਾ ਹੀ ਹੁੰਦੀ ਹੈ। ਤਾਂ ਕਮਲ ਉਹਨੂੰ ਕਹਿੰਦੀ ਵੀ ਤੂੰ ਪਰੇਸ਼ਾਨ ਨਾ ਹੋ, ਮੈਂ ਕੁਛ ਦਾ ਇੰਤਜ਼ਾਮ ਕਰੂੰਗੀ, ਤੂੰ ਚਿੰਤਾ ਨਾ ਕਰ, ਤੂੰ ਬਸ ਮੇਰੀ ਤਜਵੀਜ਼ ਦੇ ਵਿੱਚ, ਮੇਰੀ ਜਿਹੜੀ ਚਾਲ ਹੋਊਗੀ ਉਹਦੇ ਵਿੱਚ ਮੇਰਾ ਸਾਥ ਦੇ ਤੇ ਕੁਛ ਦਾ ਇੰਤਜ਼ਾਮ ਕਰਨਾ ਮੇਰੇ ਸਿਰ ਤੇ ਛੱਡ ਦੇ। ਹੁਣ ਸੌਦਾਗਰ ਨੂੰ ਥੋੜੀ ਜਿਹੀ ਚੈਨ ਮਿਲਦੀ ਹੈ। ਕਮਲ ਸੌਦਾਗਰ ਨਾਲ ਮਿਲ ਕੇ ਇੱਕ ਸਲਾਹ ਬਣਾ ਲੈਂਦੀ ਹੈ। ਉਹ ਸੌਦਾਗਰ ਨੂੰ ਕਹਿੰਦੀ ਵੀ ਤੂੰ ਰਾਜੇ ਕੋਲ ਜਾ ਤੇ ਉਹਦੇ ਤੋਂ ਖਰਚਾ ਪਾਣੀ ਲੈ ਆ ਕਿ ਮੈਨੂੰ ਰਸਤੇ 'ਚ ਲੋੜ ਪਊਗੀ ਤੇ ਮੈਂ ਕੁਛ ਦੀ ਭਾਲ ਦੇ ਵਿੱਚ ਦੂਰ ਜਾ ਰਿਹਾ ਤੇ ਮੈਨੂੰ ਇੰਨਾ ਖਰਚਾ ਦੇ ਦਿਓ। ਸੌਦਾਗਰ ਕਹਿੰਦਾ ਠੀਕ ਹੈ। ਸੌਦਾਗਰ ਸਵੇਰੇ ਜਾਂਦਾ ਹੈ ਰਾਜੇ ਕੋਲ ਤੇ ਆਪਣਾ ਖਰਚਾ ਦੱਸ ਦਿੰਦਾ ਕਿ ਮੈਂ ਕੁਛ ਦੀ ਤਲਾਸ਼ ਵਿੱਚ ਅੱਜ ਹੀ ਵਿਦੇਸ਼ ਜਾ ਰਿਹਾ ਤੇ ਮੈਨੂੰ ਇੰਨਾ ਖਰਚਾ ਦੇ ਦਿਓ। ਜਿੰਨਾ ਨੀਲ ਖਰਚਾ ਮੰਗਦਾ, ਰਾਜਾ ਖੁਸ਼ ਹੋ ਕੇ ਉਸ ਤੋਂ ਵੱਧ ਹੀ ਖਰਚਾ ਉਹਨੂੰ ਦੇ ਦਿੰਦਾ ਤੇ ਉਹਨੂੰ ਕਹਿੰਦਾ ਵੀ ਠੀਕ ਹੈ, ਅੱਜ ਹੀ ਨਿਕਲ ਜਾ। ਸੌਦਾਗਰ ਉਸੇ ਤਰ੍ਹਾਂ ਕਰਦਾ, ਘੋੜਾ ਲੈ ਕੇ ਤੇ ਉਹ ਪੈਸੇ ਲੈ ਕੇ ਆਪਣੇ ਘਰ ਜਾਂਦਾ। ਉਹ ਪੈਸੇ ਕਮਲ ਨੂੰ ਦੇ ਦਿੰਦਾ ਤੇ ਆਪ ਦੂਰ ਜੰਗਲਾਂ 'ਚ ਚਲਾ ਜਾਂਦਾ। ਜਦੋਂ ਰਾਤ ਪੈ ਜਾਂਦੀ ਹੈ, ਰਾਜੇ ਦੀ ਬੇਚੈਨੀ ਵੱਧ ਜਾਂਦੀ ਹੈ। ਉਹ ਸੋਚਦਾ ਵੀ ਮੈਂ ਅੱਜ ਹੀ ਕਮਲ ਕੋਲ ਜਾਵਾਂ ਤੇ ਉਹ ਬਿਨਾਂ ਕਿਸੇ ਨੂੰ ਦੱਸੇ, ਇੱਥੋਂ ਤੱਕ ਕਿ ਵਜ਼ੀਰ ਨੂੰ ਵੀ ਨਹੀਂ ਖਬਰ ਕਰਦਾ, ਕਮਲ ਦੇ ਘਰ ਪਹੁੰਚ ਜਾਂਦਾ। ਜਦੋਂ ਦਰਵਾਜ਼ਾ ਖੜਕਾਉਂਦਾ, ਕਮਲ ਅੰਦਰੋਂ ਪੁੱਛਦੀ ਹੈ ਵੀ ਕੌਣ ਹੈ, ਤੇ ਰਾਜਾ ਕਹਿੰਦਾ ਵੀ ਮੈਂ ਰਾਜਾ। ਕਮਲ ਦਰਵਾਜ਼ਾ ਖੋਲ੍ਹਦੀ ਹੈ, ਉਹਨੂੰ ਆਦਰ ਸਤਿਕਾਰ ਦੇ ਨਾਲ ਅੰਦਰ ਬਿਠਾਉਂਦੀ ਹੈ ਤੇ ਰਾਜਾ ਉਹਨੂੰ ਕਹਿੰਦਾ ਵੀ ਤੁਸੀਂ ਇੱਥੇ ਇਕੱਲੇ ਹੋ, ਸੌਦਾਗਰ ਤਾਂ ਗਿਆ ਹੋਇਆ ਵਿਦੇਸ਼, ਕੀ ਪਤਾ ਕਦੋਂ ਮੁੜੂਗਾ, ਤੁਹਾਡੇ ਨਾਲ ਇੱਥੇ ਕੁਝ ਵੀ ਹੋ ਸਕਦਾ, ਤੁਸੀਂ ਇਸ ਤਰ੍ਹਾਂ ਕਰੋ ਵੀ ਮੇਰੇ ਨਾਲ ਮਹਿਲਾਂ 'ਚ ਚੱਲੋ, ਉੱਥੇ ਹਰ ਸੁੱਖ ਸੁਵਿਧਾ ਮੌਜੂਦ ਹੈ। ਹਜੇ ਉਹ ਗੱਲਾਂ ਕਰ ਹੀ ਰਹੇ ਹੁੰਦੇ ਨੇ ਕਿ ਇਹਨਾਂ ਨੂੰ ਦਰਵਾਜ਼ਾ ਖੜਕਦਾ ਤੇ ਕਮਲ ਪੁੱਛਦੀ ਹੈ ਕਿ ਕੌਣ ਹੈ? ਸੌਦਾਗਰ ਕਹਿੰਦਾ ਮੈਂ ਤੇਰਾ ਪਤੀ। ਤੇ ਕਮਲ ਕਹਿੰਦੀ ਵੀ ਤੁਸੀਂ ਤਾਂ ਕੁਛ ਦੀ ਤਲਾਸ਼ 'ਚ ਗਏ ਹੋਏ ਸੀ, ਤੁਸੀਂ ਕਿਵੇਂ ਆ ਗਏ? ਸੌਦਾਗਰ ਕਹਿੰਦਾ ਵੀ ਮੈਂ ਆਪਣੀ ਤਲਵਾਰ ਘਰੇ ਭੁੱਲ ਗਿਆ ਸੀ ਤੇ ਮੈਂ ਉਹ ਲੈਣ ਆਇਆ, ਵੀ ਤੂੰ ਛੇਤੀ ਛੇਤੀ ਦਰਵਾਜ਼ਾ ਖੋਲ੍ਹ। ਕਮਲ ਵਾਪਸ ਆਉਂਦੀ ਹੈ ਤੇ ਆ ਕੇ ਰਾਜੇ ਨੂੰ ਦੱਸਦੀ ਹੈ, ਡਰੀ ਹੋਈ ਮਹਿਸੂਸ ਕਰਦੀ ਹੈ ਤੇ ਉਹਦੇ ਸਾਹਮਣੇ ਨਾਟਕ ਕਰਦੀ ਹੋਈ ਕਹਿੰਦੀ ਵੀ ਮੈਨੂੰ ਬਹੁਤ ਡਰ ਲੱਗ ਰਿਹਾ ਵੀ ਮੇਰਾ ਪਤੀ ਆ ਗਿਆ, ਵੀ ਜੇ ਉਹਨੇ ਤੁਹਾਨੂੰ ਇੱਥੇ ਦੇਖ ਲਿਆ ਤੇ ਤੁਹਾਡੀ ਤਾਂ ਬਹੁਤ ਬੇਇੱਜ਼ਤੀ ਹੋ ਜਾਊਗੀ। ਤੇ ਰਾਜਾ ਵੀ ਡਰ ਜਾਂਦਾ ਹੈ। ਰਾਜਾ ਕਹਿੰਦਾ ਵੀ ਹੁਣ ਕੀ ਕਰੀਏ? ਤੇ ਕਮਲ ਕਹਿੰਦੀ ਤੁਸੀਂ ਐਂ ਕਰੋ, ਅੰਦਰ ਛੁਪ ਜਾਓ। ਰਾਜਾ ਕਹਿੰਦਾ ਵੀ ਅੰਦਰ ਕਿੱਥੇ ਛੁਪ ਜਾ? ਕਹਿੰਦੀ ਵੀ ਆਜੋ, ਮੈਂ ਤੁਹਾਨੂੰ ਇੱਕ ਛੁਪਣ ਦੀ ਬਹੁਤ ਵਧੀਆ ਜਗ੍ਹਾ ਦੱਸਦੀ ਹਾਂ ਵੀ ਉੱਥੇ ਤੁਹਾਨੂੰ ਕੋਈ ਨਹੀਂ ਦੇਖ ਸਕੂਗਾ। ਉਹਨੂੰ ਕਮਰੇ 'ਚ ਲੈ ਕੇ ਜਾਂਦੀ ਹੈ ਜਿੱਥੇ ਉਹਨੇ ਪਹਿਲਾਂ ਹੀ ਇੱਕ ਟੋਆ ਪਟਵਾਇਆ ਹੁੰਦਾ ਜਿਹਦੇ 'ਚ ਗੁੜ ਦਾ ਸ਼ੀਰਾ ਹੁੰਦਾ।
ਕਮਲ ਰਾਜੇ ਨੂੰ ਕਹਿੰਦੀ ਵੀ ਤੁਸੀਂ ਐਂ ਕਰੋ, ਕੱਪੜੇ ਉਤਾਰ ਕੇ ਇਸ ਗੁੜ ਦੇ ਵਿੱਚ ਲੁਕ ਜਾਓ, ਕਿਉਂਕਿ ਜੇ ਤੁਸੀਂ ਕੱਪੜੇ ਪਾ ਕੇ ਗੁੜ 'ਚ ਲੁਕੇ ਤਾਂ ਕੱਪੜਿਆਂ ਨੂੰ ਗੁੜ ਲੱਗ ਜਾਊਗਾ। ਜਦੋਂ ਤੁਸੀਂ ਜਾਣ ਲੱਗੇ ਉਦੋਂ ਇਹ ਕੱਪੜੇ ਪਾ ਲਿਓ, ਤੁਸੀਂ ਇਹ ਕੱਪੜੇ ਲਾਹ ਕੇ ਮੈਨੂੰ ਦੇ ਦਿਓ, ਮੈਂ ਤੈਅ ਕਰਕੇ ਸੰਦੂਕੜੀ 'ਚ ਰੱਖ ਦਿੰਦੀ ਹਾਂ। ਹੁਣ ਰਾਜਾ ਡਰਦਾ ਮਾਰਾ ਫਟਾਫਟ ਉਸੇ ਤਰ੍ਹਾਂ ਹੀ ਕਰਦਾ ਤੇ ਗੁੜ ਵਾਲੇ ਟੋਏ ਦੇ ਵਿੱਚ ਲੁਕ ਜਾਂਦਾ। ਉਸ ਤੋਂ ਬਾਅਦ ਕਮਲ ਬਾਹਰ ਆਉਂਦੀ ਹੈ, ਸੌਦਾਗਰ ਨੂੰ ਦਰਵਾਜ਼ਾ ਖੋਲ੍ਹਦੀ ਹੈ, ਦੂਜੇ ਕਮਰੇ 'ਚ ਉਹਨੂੰ ਸਵਾ ਦਿੰਦੀ ਹੈ। ਥੋੜ੍ਹੀ ਦੇਰ ਬਾਅਦ ਉਹ ਰਾਜੇ ਕੋਲ ਆਉਂਦੀ ਹੈ ਤੇ ਆ ਕੇ ਕਹਿੰਦੀ ਵੀ ਰਾਜਾ ਜੀ, ਤੁਸੀਂ ਠੀਕ ਤਾਂ ਹੋ? ਵੀ ਮੇਰਾ ਤਾਂ ਪਤੀ ਹਜੇ ਇੱਥੇ ਹੀ ਹੈ, ਉਹ ਗਿਆ ਨਹੀਂ। ਰਾਜਾ ਕਹਿੰਦਾ ਵੀ ਨਾ, ਮੈਂ ਤਾਂ ਬਹੁਤ ਔਖਾ ਵੀ ਗੁੜ ਕਰਕੇ ਮੇਰਾ ਸਾਰਾ ਸਰੀਰ ਆਕੜਿਆ ਪਿਆ, ਵੀ ਤੂੰ ਮੈਨੂੰ ਇੱਥੋਂ ਕੱਢ ਤੇ ਮੈਂ ਕਿਤੇ ਹੋਰ ਮਰਜ਼ੀ ਲੁਕਣ ਨੂੰ ਤਿਆਰ ਹਾਂ। ਉਹ ਕਹਿੰਦੀ ਵੀ ਠੀਕ ਹੈ, ਐਂ ਕਰੋ ਰਾਜਾ ਜੀ, ਤੁਸੀਂ ਬਾਹਰ ਆ ਜਾਓ, ਮੈਂ ਤੁਹਾਨੂੰ ਇੱਕ ਹੋਰ ਜਗ੍ਹਾ ਦੱਸਦੀ ਹਾਂ ਲੁਕਣ ਵਾਸਤੇ। ਕਮਲ ਨੇ ਇੱਕ ਹੋਰ ਟੋਆ ਪਟਵਾਇਆ ਹੁੰਦਾ ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪੰਛੀਆਂ ਦੇ ਖੰਭ ਸੁੱਟਵਾਏ ਹੁੰਦੇ ਆ। ਉਹ ਰਾਜੇ ਨੂੰ ਉਸ ਟੋਏ ਚੋਂ ਕੱਢ ਕੇ ਦੂਜੇ ਟੋਏ 'ਚ ਲੁਕੋ ਦਿੰਦੀ ਹੈ, ਕਹਿੰਦੀ ਵੀ ਤੁਸੀਂ ਇੱਥੇ ਲੁਕ ਜਾਓ। ਜਦੋਂ ਗੁੜ ਨਾਲ ਲਿਬੜਿਆ ਹੋਇਆ ਰਾਜਾ ਦੂਜੇ ਟੋਏ 'ਚ ਲੁਕਦਾ, ਜਿੱਥੇ ਬਹੁਤ ਸਾਰੇ ਖੰਭ ਹੁੰਦੇ ਆ, ਤਾਂ ਸਾਰੇ ਖੰਭ ਉਹਨੂੰ ਚਿੰਬੜ ਜਾਂਦੇ ਆ। ਇੰਨੇ ਨੂੰ ਕਮਲ ਕੀ ਕਰਦੀ ਹੈ, ਦੂਜੇ ਕਮਰੇ 'ਚ ਜਾਂਦੀ ਹੈ, ਆਪਣੇ ਪਤੀ ਨੂੰ ਉਠਾ ਲੈਂਦੀ ਹੈ, ਕਹਿੰਦੀ ਵੀ ਆ ਜਾਓ, ਕੁਸ਼ ਦਾ ਇੰਤਜ਼ਾਮ ਹੋ ਗਿਆ। ਸੌਦਾਗਰ ਹੈਰਾਨ ਹੁੰਦਾ, ਕਹਿੰਦਾ ਵੀ ਇੰਨੀ ਜਲਦੀ ਤੂੰ ਕੁਸ਼ ਦਾ ਇੰਤਜ਼ਾਮ ਕਰ ਲਿਆ? ਕਹਿੰਦੀ ਵੀ ਹਾਂ, ਤੁਹਾਨੂੰ ਮੇਰੇ ਤੇ ਭਰੋਸਾ ਸੀ ਨਾ, ਮੈਂ ਇੰਤਜ਼ਾਮ ਕਰ ਲਿਆ। ਉਹ ਸੌਦਾਗਰ ਨੂੰ ਲੈ ਕੇ ਆਉਂਦੀ ਹੈ ਤੇ ਲਿਆ ਕੇ ਰਾਜੇ ਕੋਲ ਖੜਾ ਕਰ ਦਿੰਦੀ ਹੈ। ਉਹ ਦੋਵੇਂ ਜਾਣੇ ਮਿਲ ਕੇ ਰਾਜੇ ਨੂੰ ਬਾਹਰ ਕੱਢਦੇ ਆ। ਰਾਜਾ ਸ਼ਰਮ ਦਾ ਮਾਰਾ ਕੁਝ ਬੋਲਦਾ ਵੀ ਨਹੀਂ, ਅਜੀਬ ਅਜੀਬ ਦੇ ਖੰਭ ਲੱਗੇ ਹੋਣ ਕਰਕੇ ਉਹਦੀ ਪਛਾਣ ਵੀ ਨਹੀਂ ਆਉਂਦੀ। ਕਮਲ ਕੀ ਕਰਦੀ ਹੈ, ਉਹਦੇ ਗਲ 'ਚ ਇੱਕ ਰੱਸੀ ਬੰਨ੍ਹਦੀ ਹੈ ਤੇ ਸੌਦਾਗਰ ਨੂੰ ਫੜਾ ਦਿੰਦੀ ਹੈ, ਕਹਿੰਦੀ ਵੀ ਹੁਣ ਦੇਰ ਨਾ ਕਰੋ, ਲਿਜਾ ਕੇ ਇਹ ਕੁਛ ਵਜ਼ੀਰ ਦੇ ਹਵਾਲੇ ਕਰ ਦਿਓ। ਸੌਦਾਗਰ ਕਹਿੰਦਾ ਵੀ ਹਜੇ ਤਾਂ ਰਾਤ ਹੈ, ਵੀ ਮੈਂ ਸਵੇਰੇ ਲੈ ਜਾਊਂਗਾ। ਕਮਲ ਕਹਿੰਦੀ ਵੀ ਨਾ, ਉਦੋਂ ਤੱਕ ਕੀ ਪਤਾ ਵੀ ਇਹ ਕੁਛ ਕਿਤੇ ਭੱਜ ਜਾਵੇ, ਤੁਸੀਂ ਹੁਣੇ ਹੀ ਕੁਛ ਨੂੰ ਵਜ਼ੀਰ ਦੇ ਹਵਾਲੇ ਕਰਿਓ, ਆਪਣੀ ਚਿੰਤਾ ਖਤਮ। ਸੌਦਾਗਰ ਵੀ ਮੰਨ ਜਾਂਦਾ। ਸੌਦਾਗਰ ਰੱਸੀ ਤੋਂ ਫੜ ਕੇ ਰਾਜੇ ਨੂੰ ਵਜ਼ੀਰ ਦੇ ਘਰ ਤੱਕ ਲੈ ਜਾਂਦਾ ਤੇ ਉੱਥੇ ਜਾ ਕੇ ਦਰਵਾਜ਼ਾ ਖੜਕਾਉਂਦਾ ਤੇ ਕਹਿੰਦਾ ਵੀ ਦੇਖ, ਮੈਂ ਕੁਛ ਦਾ ਇੰਤਜ਼ਾਮ ਕਰ ਲਿਆ, ਹੁਣ ਇਹਨੂੰ ਤੂੰ ਰਾਜੇ ਤੱਕ ਪਹੁੰਚਦਾ ਕਰ ਦੀਂ ਤੇ ਮੈਂ ਤੇਰੇ ਹਵਾਲੇ ਕਰ ਚੱਲਿਆ। ਵਜ਼ੀਰ ਬੜਾ ਹੈਰਾਨ ਹੁੰਦਾ ਵੀ ਇਹ ਅਜੀਬ ਜਿਹਾ ਜਨੌਰ ਕੀ ਹੈ, ਵੀ ਮੈਂ ਤਾਂ ਇਹ ਪਹਿਲਾਂ ਕਦੇ ਵੀ ਨਹੀਂ ਦੇਖਿਆ। ਸੌਦਾਗਰ ਕਹਿੰਦਾ ਵੀ ਦੇਖੇਗਾ ਕਿਵੇਂ, ਇਹ ਤਾਂ ਕੁਛ ਹੈ, ਐਂ ਕਰ ਤੂੰ ਇਹਨੂੰ ਅੰਦਰ ਰੱਖ ਤੇ ਸਵੇਰੇ ਰਾਜੇ ਨੂੰ ਦਿਖਾ ਦੀਂ। ਵਜ਼ੀਰ ਮੰਨ ਜਾਂਦਾ। ਵਜ਼ੀਰ ਉਹਨੂੰ ਅੰਦਰ ਲੈ ਕੇ ਜਾਂਦਾ ਹੈ ਤੇ ਸੌਦਾਗਰ ਵਾਪਸ ਆਪਣੇ ਘਰ ਨੂੰ ਪਰਤ ਜਾਂਦਾ। ਜਦੋਂ ਵਜ਼ੀਰ ਉਹਨੂੰ ਅੰਦਰ ਲੈ ਕੇ ਜਾਂਦਾ ਹੈ, ਰਾਜਾ ਵਜ਼ੀਰ ਨਾਲ ਬੋਲਣ ਲੱਗ ਜਾਂਦਾ ਹੈ ਤੇ ਵਜ਼ੀਰ ਹੋਰ ਡਰ ਜਾਂਦਾ ਹੈ ਵੀ ਇਹ ਕਿੱਦਾਂ ਦਾ ਜਨੌਰ ਹੈ ਜਿਹਨੂੰ ਮੇਰਾ ਨਾਮ ਵੀ ਪਤਾ ਹੈ ਔਰ ਇਹ ਤਾਂ ਬੰਦਿਆਂ ਦੀ ਤਰ੍ਹਾਂ ਬੋਲਦਾ ਹੈ। ਉਸ ਤੋਂ ਬਾਅਦ ਰਾਜਾ ਉਹਨੂੰ ਕਹਿੰਦਾ ਵੀ ਮੈਂ ਹੀ ਰਾਜਾ ਹਾਂ, ਤੂੰ ਇੱਕ ਵਾਰੀ ਮੇਰਾ ਹੁਲੀਆ ਠੀਕ ਕਰਕੇ ਤਾਂ ਦੇਖ। ਤਾਂ ਵਜ਼ੀਰ ਮੰਨ ਜਾਂਦਾ।
ਗਰਮ ਪਾਣੀ ਕਰਵਾ ਕੇ ਉਹ ਜਦੋਂ ਉਸ ਕੁਸ਼ ਨੂੰ ਨਵਾ ਕੇ ਦੇਖਦਾ ਤਾਂ ਪਿੱਛੋਂ ਰਾਜਾ ਨਿਕਲਿਆ ਆਉਂਦਾ। ਹੁਣ ਵਜ਼ੀਰ ਪਰੇਸ਼ਾਨ ਹੁੰਦਾ। ਰਾਜਾ ਆਪਦੀ ਨਮੋਸ਼ੀ ਦੇ ਡਰੋਂ ਵਜ਼ੀਰ ਨੂੰ ਕਹਿੰਦਾ ਵੀ ਇਹ ਗੱਲ ਕਿਸੇ ਨੂੰ ਨਾ ਦੱਸੀ, ਮੇਰਾ ਇਹ ਹਾਲ ਕਮਲ ਨੇ ਕੀਤਾ। ਅਗਲੇ ਦਿਨ ਰਾਜਾ ਦਰਬਾਰ ਸਜਾਉਂਦਾ ਤੇ ਸੌਦਾਗਰ ਨੂੰ ਉੱਥੇ ਬੁਲਾਉਂਦਾ ਤੇ ਕਹਿੰਦਾ ਵੀ ਮੈਂ ਤੇਰਾ ਕੁਸ਼ ਵੇਖ ਲਿਆ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ ਤੇ ਮੈਂ ਤੈਨੂੰ ਇਨਾਮ ਦੇਣਾ ਚਾਹੁੰਦਾ। ਉਹ ਇਨਾਮ ਦੀ ਰਾਸ਼ੀ ਲੈ ਤੇ ਤੂੰ ਆਪਣੇ ਦੇਸ਼ ਵਾਪਸ ਚਲਾ ਜਾ। ਸੌਦਾਗਰ ਵੀ ਖੁਸ਼ ਹੋ ਜਾਂਦਾ ਤੇ ਰਾਜਾ ਵੀ ਚਾਹੁੰਦਾ ਹੈ ਉਹਦੀ ਇਹ ਗੱਲ ਬਾਹਰ ਨਾ ਨਿਕਲੇ, ਇਸ ਕਰਕੇ ਉਹ ਹੁਣ ਚਾਹੁੰਦਾ ਹੈ ਕਿ ਵੀ ਕਮਲ ਜਲਦੀ ਤੋਂ ਜਲਦੀ ਆਪਣੇ ਦੇਸ਼ ਵਾਪਸ ਚਲੀ ਜਾਵੇ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।